ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਸਵੇਰੇ ਸਾਜਰੇ ਦੋਨੇ ਮਸ਼ੀਨਾਂ ਆਪਣਾ ਪੰਜ ਸੱਤ ਸੱਤ ਵਿੱਘੇ ਵੱਢ ਕੇ ਹਨਾ ਵੀ ਆਪਣੇ ਏਰੀਏ ਦੇ ਵਿੱਚੋਂ ਫ੍ਰੀ ਹੋ ਗਈਆਂ ਅੱਜ। ਬਾਕੀ ਹਜੇ ਕਣਕ ਹੈਗੀ ਤਾਂ ਹੈਗੀ ਆ, ਇਹੋ ਜਿਹੀ ਕਣਕ ਆ ਯਾਰ ਹਨਾ, ਇਹਦੇ ਵਾਸਤੇ ਹੁਣ ਬੰਦਾ ਕੀ ਰੁਕੂਗਾ ਹਨਾ, ਵੀ ਘੱਟੋ ਘੱਟ ਵੀ ਇੱਕ ਹਫ਼ਤਾ ਹਨਾ ਮਸ਼ੀਨਾਂ ਢਿੱਲੀਆਂ ਹੀ ਚੱਲਣਗੀਆਂ। ਚਾਰ ਪੰਜ ਦਿਨ ਆਪਣਾ ਇਹ ਏਰੀਏ ਦੇ ਵਿੱਚ ਢਿੱਲੀਆਂ ਹੀ ਚੱਲ ਕੇ, ਜਿਵੇਂ ਆਹ ਖੜੀ ਆ ਜੇ ਹਰੀ ਆ, ਇਹਦੇ ਵਿੱਚ ਚੱਲੇ ਘੱਟੋ ਘੱਟ ਵੀ ਇਹ ਛੇ ਸੱਤ ਦਿਨ ਨੂੰ ਵੱਢ ਹੋਊਗੀ। ਬਾਕੀ ਜਿਨ੍ਹਾਂ ਦੇ ਆਪਾਂ ਰਾਮਵੀਰ ਯਾਦਵ ਉਹਨਾਂ ਦੇ ਚੱਲਦੇ ਹੁੰਦੇ ਆਪਾਂ ਨਾ, ਉਹਨਾਂ ਦੇ ਹਜੇ ਕਣਕ ਹਿਸਾਬ ਲਾ ਲਓ ਵੀ ਵਿੱਚ ਰਾਜੂ ਹਰੀ ਪਈ ਆ ਖਾਸੀ ਹੈ ਨਾ, ਉਹ ਤਾਂ
ਹਲੇ ਜਿਹੜੀ ਇਹਨਾਂ ਦੀ ਉਰੇ ਵਾਲੀ ਆ ਜੀ ਵੀਹ ਵਿੱਘੇ, ਘੱਟੋ ਘੱਟ ਹਫ਼ਤਾ ਦਸ ਦਿਨ ਲਊ, ਦਸ ਦਿਨ ਆਰਾਮ।
ਕਹਿ ਕਿ ਦਿਨ ਲਾਊਗੀ ਉਹ ਹੈ ਨਾ।
ਦਸ ਦਿਨ ਘੱਟੋ ਘੱਟ ਲੈਂਦੀ ਆ ਜੀ। ਮੈਂ ਕਿਹਾ ਉਰੇ ਵਾਲੀ ਉਰੇ ਵਾਲੀ ਤਾਂ ਹਲੇ ਹਰੀ ਪਈ ਆ, ਇਹ 'ਚ ਤਾਂ ਪਾਣੀ ਛੱਡਿਆ ਹੋਇਆ ਸੀ ਉਰੇ।
ਫੇਰ ਇਹਦੇ ਨਾਲ ਆਹੀ ਆਹੀ ਸਿਸਟਮ ਆ ਵੀਰੇ ਨਾ, ਵੀ ਦੇਖੋ ਹੁਣ ਆਪਣਾ ਖੁੱਲੇ ਖੜੇ ਤੇ ਆਪਾਂ ਕੋਈ ਆਪਣਾ ਸਿਸਟਮ ਨਹੀਂ, ਏਜੰਟ ਵਾਲਾ ਕੋਈ ਸਿਸਟਮ ਨਹੀਂ ਦਾ ਹਨਾ, ਵੀ ਜਿੰਨੀ ਵੀ ਬਾਈ ਸਵੇਰੇ ਮਾੜੀ ਮੋਟੀ ਪੇਮੈਂਟ ਰਹਿੰਦੀ ਸੀ, ਸਾਜਰੇ ਸਵੇਰੇ ਗੇੜਾ ਮਾਰਿਆ ਬਸ, ਮੰਨ ਲਓ ਪੰਜ ਚਾਰ ਕੁ ਬੰਦੇ ਰਹਿ ਗਏ, ਉਹ ਕੋਈ ਗੱਲ ਨਹੀਂ, ਹਜੇ ਇੱਥੇ ਹੀ ਆਪਾਂ ਕਿਹੜਾ ਹਨਾ ਜਾਣਾ ਕਿਤੇ, ਵੀ ਮਸ਼ੀਨਾਂ ਉਹਦੇ ਲਾਗੇ ਹੀ ਭੇਜਣੀਆਂ। ਆਹ ਫਾਇਦਾ ਜੇ ਆਪਾਂ ਬਾਈ ਏਜੰਟ ਕੋਲੇ ਹੁੰਦੇ ਤਾਂ ਉਹਨੇ ਕਹਿਣਾ ਤਾਂ ਬਾਈ ਉਸਕਾ ਵੀ ਕਾਟਾ ਹੁਆ, ਉਸਕਾ ਪੂਰਾ ਨਹੀਂ ਹੋਇਆ, ਵੀ ਉਸਕਾ ਵੀ ਕਾਟ ਫਲਾਣਾ ਕਰ ਧਮਕਾ ਕਰ, ਵੀਹ ਗੱਲਾਂ ਤਾਂ ਆਉਣੀਆਂ ਦੀਆਂ ਨਾ। ਵੀ ਹੁਣ ਆਪਾਂ ਆਪਣਾ ਜਿੱਥੇ ਖੜੇ ਤੇ ਆਪਾਂ ਜਿਹਦੇ ਵੱਢੀ ਆ ਉਹਨੂੰ ਪਹਿਲਾਂ ਕਹਿ ਕੇ ਵੱਢੀ ਆ ਨਾ, ਵੀ ਸਾਡਾ ਕੋਈ ਪਤਾ ਨਹੀਂ ਅਸੀਂ ਕਿੱਦਣ ਤੁਰ ਪੈਣਾ, ਜਿੱਦਣ ਅਸੀਂ ਜਾਣਾ ਜਿੰਨੇ ਦੀ ਵੱਢੇ ਦੀ ਪੇਮੈਂਟ ਲੈ ਕੇ ਜਾਣਾ। ਬਾਕੀ ਗੱਲ ਆਪਣੇ ਐਨ ਕਲੀਅਰ ਕਰੀ ਹੋਈ ਤੀ। ਹੁਣ ਆਪਣੀਆਂ ਦੋਵੇਂ ਮਸ਼ੀਨਾਂ ਅੱਜ ਅੱਡੇ ਤੇ ਹਨਾ ਆ ਗਈਆਂ ਬਸ ਇੱਕ ਡੇਢ ਵਜੇ। ਆਉਣ ਤੋਂ ਬਾਅਦ ਹੁਣ ਇਹਦੀ ਲੱਗੇ ਆਪਾਂ ਪੁਲੀ ਚੇਂਜ ਕਰਨ ਕਰਤਾਰ ਦੀ। ਦੱਸ ਦਿਓ ਬਾਦੀ ਰਾਜੂ, ਦੱਸ ਦਿਓ ਪਾਲਾ, ਵਧੀਆ, ਕੋਈ ਦੁੱਖ ਤਕਲੀਫ ਨਹੀਂ ਹੈਗੀ ਇਹਨੂੰ। ਬਾਕੀ ਆਹ ਵਧੀਆ ਕੰਮ ਕਰਤਾ ਕੰਪਨੀ ਨੇ ਹੁਣ ਜਿਹੜਾ ਹਨਾ, ਨਹੀਂ ਅੱਗੇ ਕੀ ਹੁੰਦਾ ਤਾਂ ਪੁਲੀ ਬਦਲਣ ਨੂੰ ਟਾਇਰ ਖੋਲਣਾ ਪੈਂਦਾ ਤਾ, ਹੁਣ ਬਾਈ ਇੰਨਾ ਗੈਪ ਕਰਤਾ ਵੀ ਟਾਇਰ ਦੀ ਲੋੜ ਹੀ ਨਹੀਂ ਪੈਂਦੀ, ਐਂ ਆ ਜਾਂਦਾ। ਨਹੀਂ ਅੱਗੇ ਟਾਇਰ ਖੋਲ ਕੇ ਪੁਲੀ ਆਪਾਂ ਨੂੰ ਲਾਉਣੀ, ਟਾਇਰ ਢਿੱਲਾ ਕਰਨਾ ਪੈਂਦਾ ਤਾਂ ਕਿਸੇ ਮਸ਼ੀਨ ਦਾ ਜਾਂ ਲਾਉਣਾ ਹੀ ਪੈਂਦਾ ਤਾ ਹਨਾ, ਵੀ ਅੱਗੇ ਕਰਤਾਰ 'ਚ ਸਭ ਦਿੱਕਤ ਸੀ ਵੀ ਲਾਉਣਾ ਪੈਂਦਾ ਤਾ ਟਾਇਰ। ਹੁਣ ਉਹਨਾਂ ਨੇ ਦੇਖ ਲਓ ਵੀ ਇੱਥੇ ਹੁਣ ਆਪਾਂ ਨੂੰ ਕੋਈ ਲੋੜ ਨਹੀਂ, ਪੁਲੀ ਇੱਕ ਨੇ ਕਰਤੀ ਬਿਨਾਂ ਟਾਇਰਾਂ ਤੋਂ ਹੀ। ਔਰ ਹੈਂ ਬਸ ਲਾ ਦੇ, ਲਾ ਦੇ ਉੱਪਰ ਨਟ ਲਾ ਦੇ ਬਸ ਇਹਦੇ ਸਪੈਸਰ ਪਾ ਕੇ।
ਇੰਨਾ ਹੋਣਾ ਆ, ਇੰਨਾ ਹੋਣਾ ਇਹ ਇਹੀ ਪਤਾ
ਹਾਂ ਹਾਂ ਬਸ ਉੱਪਰ ਨਟ ਲਾ ਦੇ ਇਹਦੇ ਟਿਕਾ ਕੇ ਜੀ।
ਆ
ਮੂਹਰੇ ਨਾ ਛੋਟੀ ਪੁਲੀਆਂ ਜਗ੍ਹਾ ਖਾਲੀ ਰਹਿ ਜਾਂਦੀ ਆ ਨਾ, ਉਹਦੇ ਕਰਕੇ ਨਾਟਾ ਜਿਹੜੇ ਜਗ੍ਹਾ ਢਿੱਲਾ ਰਹਿ ਜਾਂਦਾ, ਜਾਂ ਆਉਂਦੇ ਹੋਏ ਕਰਤਾ ਦਾ ਕੰਮ, ਢਿੱਲੀ ਹੋ ਗਈ ਦੀ ਪੁਲੀ ਰਸਤੇ 'ਚ ਆਉਂਦੀ ਆਉਂਦੀ, ਬਚਾਅ ਹੋ ਗਿਆ ਤਾਂ।
ਠੀਕ ਹੈ ਜੀ ਅਕਲ
ਹਾਂ ਹਾਂ ਇਹ ਲਾ ਦੇ ਮੂਹਰੇ ਛੋਟਾ ਸਪੈਸਰ ਪਾ ਦੇ, ਬਸ ਲੋੜ ਨਹੀਂ ਮੂਹਰੇ ਪਾ ਦੇ ਇੱਕ ਛੋਟਾ ਸਪੈਸਰ, ਫਿਰ ਪਿੰਨ ਪੈ ਜਾਊਗੀ।
ਆ ਪਾ ਜੀ। ਹਾਂ,
ਆਹ ਲਾ ਦੇ, ਫਿਰ ਮੂਹਰੇ ਪਿੰਨ ਪੈ ਜਾਊਗੀ ਨਾ।
ਠੀਕ ਹੈ ਜੀ।
ਹਾਂ
ਜਾਂ ਜੇ ਆਹ ਪਾਣਾ ਤਾਂ ਦੱਸ ਦਿਓ।
ਜਿਹੜਾ ਮਰਜ਼ੀ ਪਾ ਦੇ, ਇੱਕ ਪਾ ਦੇ, ਪਿੰਨ ਪੈਣੀ ਚਾਹੀਦੀ ਆ ਬਸ ਆਪਾਂ ਨੂੰ ਤਾਂ ਬਸ। ਫਿਰ ਸਪੈਸਰ ਦਾ ਨਾ ਬਣਾ ਮੂਹਰੇ ਆਵੇ ਬਸ, ਆਹ ਜਿਵੇਂ ਉੱਪਰ ਚੜਾ ਕੇ ਲਾਈ ਇਹਨੂੰ ਉਹਦੇ।
ਆ ਲੈ, ਇਹ ਇਹਦੇ ਉੱਤੇ ਚੜੂਗਾ ਆਹ।
ਹਾਂ ਬਸ ਉਹਦੇ ਉਹ ਗਾਹਾਂ ਵੀ ਉੱਪਰ ਚੜਾ ਕੇ ਲਾਈ ਕਿਤੇ, ਉਹਦੇ ਨਾਲੇ ਨਾ ਲਾ ਦੀ, ਫੇਰ ਢਿੱਲੀ ਹੋ ਜੂਗੀ ਨਹੀਂ।
ਨਾ ਨਾ, ਆਹ ਦੇ ਆ ਹੁਣ ਫ੍ਰੀ ਫਿਰਦਾ ਦੇ ਦੋ।
ਹਾਂ ਬਸ ਠੀਕ ਆ।
ਬਸ ਠੀਕ ਆ, ਇਹ ਘੈਂਕਣਾ ਪਾ ਦੇ। ਬਾਕੀ ਇੱਥੇ ਨਾ ਅਜੇ ਘੱਟੋ ਘੱਟ ਵੀ ਵੀ ਤਿੰਨ ਚਾਰ ਦਿਨ ਤਾਂ ਮਸ਼ੀਨਾਂ ਮੰਨ ਲਓ ਉਹੀ ਪੰਜ ਸੱਤ ਪੰਜ ਸੱਤ ਵਿੱਘੇ ਵੱਢ ਕੇ ਹਨਾ, ਇੱਕ ਵਾਰ ਫੇਰ ਜ਼ੋਰ ਜਿਹਾ ਪਊਗਾ। ਜਾਣੀ ਜਾਨੂੰ ਉੱਧਰ ਆਪਣਾ ਹਨਾ ਜਿਹੜਾ ਏਰੀਆ ਉਹ ਵੀ ਬਾਈ ਉੱਥੇ ਤੇ ਵੀ ਹਨਾ ਵੀ ਛੱਡਣ ਵਾਲਾ ਏਰੀਆ ਨਹੀਂ ਹੈਗਾ, ਇੱਥੇ ਵੀ ਜ਼ਰੂਰ ਜਾਣਾ ਪੈਣਾ ਆਪਾਂ ਨੂੰ ਨਾ। ਉਹ ਬਣੀ ਹੋਈ ਬੰਦਿਆਂ ਗੱਲ ਬਹੁਤ ਆ, ਇੱਕ ਵੇਟ ਕਰਦੇ ਆ ਉਹਦਾ ਵਿਚਾਰੇ। ਅੱਜ ਉਹਨਾਂ ਨੂੰ ਕਿਹਾ ਤਾਂ ਵੀ ਕੱਲ ਰਾਤ ਮਸ਼ੀਨ ਹਨਾ ਤੋਰਨੀ ਸੀ, ਫਿਰ ਮੈਂ ਮੈਨੂੰ ਆਇਓਗਾ, ਮੈਂ ਕਿਹਾ ਚੱਲ ਕੱਲ ਦੀ ਦਿਹਾੜੀ ਲਾ ਲੈਂਦੇ ਆ, ਵੀ ਜਿੰਨਾ ਕੁ ਹੋ ਗਿਆ ਹੋ ਗਿਆ ਨਾ, ਉਹ ਜਿਹੜਾ ਜਿਹੜਾ ਕਮਾ ਕੇ ਲਿਆਊਗਾ ਡੀਜ਼ਲ ਪਾ ਕੇ ਤੋਰ ਦਾਂਗੇ। ਪਰ ਅੱਜ ਮਸ਼ੀਨਾਂ ਪੰਜ ਪੰਜ ਸੱਤ ਸੱਤ ਵਿੱਘੇ ਵੱਢ ਕੇ ਆਪਣੇ ਅੱਡਿਆਂ ਤੇ ਆ ਗਈਆਂ ਦੋਏ, ਦੋਹਾਂ ਦੀਆਂ ਪੁਲੀਆਂ ਚੇਂਜ ਕਰ ਲਈਆਂ, ਦੋਹੇ ਤੋੜ ਦੇਣੀਆਂ। ਉਹ ਕਿਉਂ ਆਏ ਆ, ਇੱਕ ਇੱਥੇ ਹੋਈ ਇੱਕ ਉੱਥੇ ਹੋਈ, ਤੇ ਬਾਈ ਲੋਟ ਜਾ ਨਹੀਂ ਆਉਣਾ ਕੰਮ ਆ ਨਾ। ਉੱਥੇ ਜੋਰਾਂ ਨਾਲ ਚੱਲ ਬਣਾ ਕੰਮ, ਇੱਥੇ ਖੜੀ ਹੋਇਆ ਕਰੂਗੀ। ਫਿਰ ਤੁਹਾਨੂੰ ਪਤਾ ਹੀ ਵੀ ਉਹ ਚੀਜ਼ ਹਨਾ ਦੇਖ ਨਹੀਂ ਹੁੰਦੀ ਕੋਈ ਵੀ ਆ, ਚਾਹੇ ਮੈਂ ਆ ਚਾਹੇ ਮੇਰੀ ਜਗ੍ਹਾ ਹੋਰ ਆ, ਉੱਥੇ ਜਾ ਕੇ ਉਹ ਹੋ ਜਾਂਦਾ ਨਾ ਵੀ ਯਾਰ ਉਹ ਵੀ ਨਾਲ ਲਿਆਉਣੇ ਤੇ। ਬਾਕੀ ਚਲੋ ਘਾਟੇ ਵਾਧੇ ਦਾ ਕਿਸਮਤ ਜ਼ਿੰਦਗੀਆਂ ਨਾਲ ਆ, ਵਧੀਆ ਹੋ ਗਿਆ ਕੰਮ ਆਪਣਾ ਉਰੇ। ਬਾਕੀ ਉੱਥੇ ਹੁਣ ਚੱਲਿਆ ਅੱਗੇ, ਉੱਥੇ ਪਹੁੰਚ ਜਾਂਗੇ ਅੱਜ ਰਾਤ ਨੂੰ ਕਿਸੇ ਵੀ ਹਾਲਤ 'ਚ ਅੱਜ ਪਹੁੰਚਣਾ ਹੈ। ਸਵੇਰੇ ਤਾਂ ਮਸ਼ੀਨ ਸਮਝ ਲਓ ਇੱਕ ਉਹਨਾਂ ਨੂੰ ਚਲਾਉਣੀ ਆ, ਕਰਤਾਰ ਤਾਂ ਸਵੇਰੇ ਚਲਾਉਣੀ ਆ। ਸਾਜਰੇ ਪਹੁੰਚ ਗਏ ਨਾ ਉੱਥੇ ਵੀ, ਇਹਦੇ ਨਾਲ ਤਾਂ ਕੱਲ ਨੂੰ ਦਿਹਾੜੀ ਠੋਕ ਕੇ ਲਾਉਣੀ ਆ।
ਹਾਂਜੀ ਬਾਈ।
ਸਮਾਨ ਸਮੂਨ ਸਕੰਜਾ ਪਾ ਕੇ ਨਾ ਜਾਰੇ ਸਕੰਜੇ ਦੇ ਵਿੱਚ ਰੱਖ ਲਈਆਂਗਾ।
ਹਾਂਜੀ।
ਇੱਕ ਅੱਡਾ ਆਪਣਾ ਰਸਤੇ 'ਚ ਆ, ਜਿੱਥੇ ਹੁਣ ਵੀਹ ਪੰਜਾਹ ਵਿੱਘੇ ਲੋਟ ਆ ਗਏ, ਚੱਕ ਦੇਣੇ ਆਪਾਂ ਦੋਏ ਲਾ ਕੇ, ਹੈ ਕਿ ਨਹੀਂ? ਇਹਦੇ ਕਰਕੇ ਬਈ ਯਾਰ ਦੋ ਦੀ ਟੈਨਸ਼ਨ ਰਹਿਣੀ ਸੀ। ਫਿਰ ਆਇਆ ਵੀ ਉਰੇ ਖੜਨ ਉਹ ਸਿਸਟਮ ਥੋੜਾ ਜਿਹਾ ਆਇਆ ਵੀ ਹਲੇ ਕਣਕਾਂ ਉਹਦੇ ਵਿੱਚ ਹਲੇ ਤਾਂ ਹਰੀਆਂ, ਉਹਦੇ ਬਾਅਦ ਅਜੇ ਘੱਟੋ ਘੱਟ ਵੀ ਉਰੇ ਹਿਸਾਬ ਲਾ ਲਓ ਤੁਸੀਂ ਵੀ ਪੰਜ ਚਾਰ ਪੰਜ ਤਰੀਕ ਤੱਕ ਹਲੇ ਕਣਕ ਵੱਢ ਨਹੀਂ ਹੁੰਦੀ ਸਾਰੇ ਏਰੀਏ ਦੀ ਇਹਦੀ ਵੀ, ਕਿਉਂ ਐਤਕੀ ਕਣਕਾਂ ਥੋੜ੍ਹੀਆਂ ਜਿਹੀਆਂ ਠੰਡ ਕਰਕੇ ਹੋਣ ਕਾਰਨ ਲੇਟ ਹੋ ਗਈਆਂ। ਉਹਦੇ ਸਿਸਟਮ ਦੇ ਵਿੱਚ ਨਾ ਮਸ਼ੀਨਾਂ ਦਾ ਸਿਸਟਮ ਵੀ ਲੇਟ ਹੁੰਦਾ ਜਾਂਦਾ ਆਪਣਾ ਵੀ। ਬਾਕੀ ਅੱਗੇ ਹੁਣ ਪਤਾ ਨਹੀਂ ਕੀ ਹੋਊਗਾ, ਇਹ ਤਾਂ ਹੁਣ ਮਾਲਕ ਦੇ ਹੱਥ ਡੋਰਾ ਹਨਾ। ਚਲੋ ਬਾਕੀ ਇਹਦੀ ਪੁਲੀ ਬਦਲ ਕੇ ਇੱਧਰ ਦਸ਼ਮੇਸ਼ ਦੀ ਲੱਗਿਆ ਮਨੀ ਉਹ ਨਹੀਂ ਬਦਲਣਾ। ਰਾਤ ਰਾਜੂ ਬੰਦਾ ਆ ਗਿਆ ਤਾਂ ਤੁਹਾਨੂੰ ਲੱਗਿਆ ਕਿਸੇ ਨੂੰ ਪਤਾ ਹੈ?
ਹਾਂਜੀ, ਸਵੇਰੇ ਹੀ ਲੱਗਿਆ ਜੀ ਪਤਾ।
ਸਵੇਰੇ ਹੀ ਪਤਾ ਲੱਗਿਆ, ਰਾਤ ਨਹੀਂ ਪਤਾ ਲੱਗਿਆ ਹੈ?
ਰਾਤ ਅਸੀਂ ਤਾਂ ਇੱਧਰ ਪਏ ਸੀ, ਫਿਰ ਤੁਹਾਡੇ ਕੋਲ ਚਲ ਗਿਆ ਸਿੱਧਾ ਹੀ।
ਅੱਛਾ,
ਕਹਿੰਦਾ ਮੈਂ ਤਾਂ ਚੱਲਦੀ ਟਰਾਲੀ 'ਚ ਛਾਲ ਮਾਰਨੀ।
ਨਾ ਨਾ ਮਸ਼ੀਨ ਚ ਮਾਰੀ ਆ ਮਸ਼ੀਨ।
ਆ ਮਸ਼ੀਨ ਤੋਂ ਕਹਿੰਦਾ ਹੌਲੀ ਹੋਇਆ ਇੱਥੇ, ਕਹਿੰਦਾ ਮਾੜਾ ਜਿਹਾ, ਕਹਿੰਦਾ ਬਾਈ ਆਪਾਂ ਛਾਲ ਮਾਰਤੀ। ਮੈਂ ਕਿਹਾ ਚਲੋ ਤੁਸੀਂ।
ਹੋਰ ਯਾਰ ਇੱਕ ਨਾ ਆਪਣੇ ਇੱਧਰ ਸੰਗਰੂਰ ਕੋਲ ਦਾ ਬੰਦਾ ਦਾ ਡਰਾਈਵਰ ਤਾਂ ਕਿਸੇ ਮਸ਼ੀਨ ਤੇ ਵਿਚਾਰਾ ਹਨਾ ਬਈ, ਰਾਤ ਦੋ ਕੁ ਵਜੇ ਸੁੱਤੇ ਪਏ ਸੀ ਸਾਰੇ ਹੀ, ਮੇਰੇ ਨਾ ਮੰਜੇ ਕੋਲ ਆ ਕੇ ਹਾਕਾ ਮਾਰਨ ਲੱਗ ਗਿਆ, ਉਹ ਬਾਈ ਉਹ ਬਾਈ। ਮੈਂ ਕਿਹਾ ਯਾਰ ਪਤਾ ਨਹੀਂ ਕਿਹੜਾ ਆ ਗਿਆ, ਪੰਜਾਬੀ ਭਾਈ ਆਪਣਾ ਹਨਾ, ਵੀ ਇਹ ਕੀ ਹੋ ਗਿਆ, ਵੀ ਕਿੱਥੇ ਫਿਰਦਾ ਤੂੰ ਮਹਾਂ ਰਾਤ ਨੂੰ? ਕਹਿੰਦਾ ਬਾਈ ਬੜਾ ਰੋਣ ਲੱਗ ਗਿਆ ਭਾਈ। ਮੈਂ ਕਿਹਾ ਯਾਰ ਨਾ ਰੋ ਮੇਰਾ ਭਰਾ ਹਨਾ। ਫਿਰ ਚਲੋ ਮੈਨੂੰ ਕਹਿੰਦਾ ਮੈਂ ਪੈਣਾ ਵੀਰ ਯਾਰ, ਮੈਂ ਰਾਤ ਕੱਟਣੀ ਆ। ਮੈਂ ਕਿਹਾ ਪਹਿਲਾਂ ਤੂੰ ਐਂ ਦੱਸ ਵੀ ਤੂੰ ਆਇਆ ਕਿੱਥੇ ਤੇ। ਰਾਤ ਨੂੰ ਮੈਂ ਵੀ ਉੱਠ ਕੇ ਬਹਿ ਗਿਆ। ਮੈਂ ਕਿਹਾ ਤੂੰ ਐਂ ਦੱਸ ਵੀ ਆਇਆ ਕਿੱਥੇ ਤੇ ਆ? ਕਹਿੰਦਾ ਯਾਰ ਬਾਈ ਮੈਂ ਤੈਨੂੰ ਕੀ ਦੱਸਾਂ ਬਾਈ, ਰੋਂਦਾ ਰੋਂਦੇ ਨੇ ਸਾਰੀ ਕਹਾਣੀ ਦੱਸਤੀ। ਕਹਿੰਦਾ ਮੈਂ ਵੀਰ ਯਾਰ ਲੋਕਲ ਦੀ ਮਸ਼ੀਨ ਤੇ ਆਇਆ ਤਾਂ ਮੇਰੇ ਪਿੰਡ ਦਾ ਫੋਰਮੈਨ ਦਾ ਟਿੱਬਾ ਪਿੰਡ ਦਾ ਉਹਦਾ ਸੰਗਰੂਰ ਕੋਲੇ ਹਨਾ।
ਵੀ ਉੱਥੇ ਦਾ ਮੈਂ ਰਹਿਣ ਵਾਲਾ, ਉਹਦੇ ਕਰਕੇ ਮੇਰਾ ਸਿਸਟਮ ਜਿਹੜਾ ਨਾ ਵੀ ਕਹਿੰਦਾ ਲੋਕਲ ਦੀ ਮਸ਼ੀਨ ਤੇ ਤਾਂ ਸਾਰੀ ਦਿਹਾੜੀ ਕਹਿੰਦਾ ਮਸ਼ੀਨ ਚਲਾਉਣਾ ਬਾਈ, ਸ਼ਾਮ ਨੂੰ ਹਨਾ ਆ ਕੇ ਕਹਿੰਦਾ ਮਾਲਕ ਕਦੇ ਕਹਿੰਦਾ ਸਰੋਂ ਭਰ ਟਰਾਲੀ 'ਚ ਰਾਤ ਨੂੰ, ਕਦੇ ਕੁਛ ਕਰ, ਕਦੇ ਧਮਕਾ ਕਰ, ਕਦੇ ਆਹ ਕਰ। ਕਹਿੰਦਾ ਵੀ ਆਪਣੇ ਬੰਦੇ ਆ ਜਿਹੜੇ ਸਾਰੇ ਹਨਾ ਪੰਜਾਬ ਫੋਰਮੈਨ ਤਾਂ ਕਹਿੰਦਾ ਉਹ ਤਾਂ ਬਾਈ ਉਹਦੀ ਝਾਲ ਝੱਲੀ ਜਾਂਦਾ, ਪਰ ਆਪਾਂ ਦੀ ਝਾਲ ਨਾ ਝੱਲੀ ਗਈ ਉਹਦੀ। ਉਹਦੇ ਕਰਕੇ ਰਾਤ ਕਿਤੇ ਉੱਥੇ ਤੇ ਨਾ ਮਸ਼ੀਨ ਇੱਧਰ ਸਾਡੇ ਮੂਹਰੇ ਲੰਘੀ ਹੋਣੀ, ਉਹਨੇ ਦੇਖਿਆ ਵੀ ਕਰਤਾਰ ਮਸ਼ੀਨ ਖੜੀ, ਉਹਦੇ ਪੰਜਾਬੀ ਆ ਡੇਰਾ ਚੱਕਿਆ ਬੈਗ, ਫੋਰਮੈਨ ਕਾ ਲੜ ਕੇ ਗਾਲਾਂ ਗੂਲਾਂ ਜੇ ਇੱਕ ਦੂਜੇ ਨੂੰ ਕੱਢ ਕੇ ਸਾਡੇ ਅੱਡੇ ਤੇ ਹੀ ਉਤਰ ਗਿਆ ਇੱਥੇ। ਦੋ ਢਾਈ ਵਜੇ ਦੀ ਗੱਲ ਆ। ਤਾਂ ਕਹਿੰਦਾ ਯਾਰ ਬਾਈ ਰੋਟੀ ਨਹੀਂ ਮਿਲਦੀ ਸਵੇਰ ਦੀ, ਕਹਿੰਦਾ ਰੋਟੀ ਉਹ ਚਾਰ ਵਜੇ ਆਉਂਦੀ ਆ ਹਨਾ, ਸ਼ਾਮ ਵਾਲੀ ਰੋਟੀ ਕਹਿੰਦਾ ਬਾਰਾਂ ਵਜੇ ਆਉਂਦੀ ਆ। ਕੰਮ ਵੀ ਕਹਿੰਦਾ ਉਹ ਸਿਸਟਮ ਹੈ ਨਹੀਂ ਹਨਾ ਵੀ ਰਾਤ ਨੂੰ ਕਹਿੰਦਾ ਸਾਰੀ ਦਿਹਾੜੀ ਬਾਈ ਮੈਂ ਇਕੱਲਾ ਹੀ ਮਸ਼ੀਨ ਚਲਾਉਣਾ, ਫੋਰਮੈਨ ਕਹਿੰਦਾ ਉਹਨਾਂ ਦਾ ਬਣਿਆ ਹੋਇਆ। ਹਜੇ ਆਪਾਂ ਕੱਲ ਗੱਲੇ ਕਰਦੇ ਸੀ ਨਾ ਵੀਡੀਓ 'ਚ ਵੀ ਐਂ ਵੀ ਯਾਰ ਪਤਾ ਨਹੀਂ ਕੀ ਸਿਸਟਮ ਹੋਣਾ, ਵੀ ਕੱਲ ਰਾਤ ਬੰਦਾ ਆ ਗਿਆ ਦੇ ਲੋ ਮੈਨੂੰ, ਮੈਂ ਕਿਹਾ ਵੀ ਲੈ ਯਾਰ ਸੋਚੀ ਕਹਾ ਤਾਂ ਸੱਚ ਹੋ ਗਈ ਹਨਾ। ਫਿਰ ਵਿਚਾਰੇ ਨੂੰ ਚਲੋ ਸਵੇਰੇ ਚਾਹ ਪਾਣੀ ਪਿਲਾਇਆ, ਕਹਿੰਦਾ ਬਾਈ ਮੇਰੇ ਕੋਲ ਪੈਸਾ ਨਹੀਂ ਕੋਈ ਹੈਗਾ, ਮੈਂ ਤੇਰੇ ਪਿੰਡ ਜਾ ਕੇ ਦੇ ਦੂੰਗਾ, ਮੇਰਾ ਵੀਰ ਬਣ ਕੇ ਦੇ ਦੇ, ਮੇਰਾ ਮੋਬਾਈਲ ਰੱਖ ਲਾ। ਉਹ ਮੈਂ ਕਿਹਾ ਨਹੀਂ ਨਹੀਂ ਭਰਾਵਾ ਕੁਛ ਨਹੀਂ ਹੁੰਦਾ, ਪੰਜ ਸੌ ਰੁਪਈਆ ਚਾਰ ਸੌ ਪੰਜ ਸੌ ਰੁਪਈਆ ਮੇਰੇ ਤੇ ਲੈ ਗਿਆ। ਮੈਂ ਕਹਿੰਦਾ ਮੈਂ ਪਾਉਂਗਾ, ਮੈਂ ਕਿਹਾ ਕੋਈ ਨਹੀਂ ਯਾਰ, ਪਤਾ ਨਹੀਂ ਮੈਂ ਕਿੰਨੇ ਕੁ ਨੂੰ ਦਿੱਤੇ ਹਨਾ, ਛੱਡ ਪਰੇ ਕੋਈ ਗੱਲ ਨਹੀਂ, ਤੂੰ ਮੇਰਾ ਭਰਾ ਟਿਕਾਣੇ ਲੱਗ। ਮੈਂ ਤਾਂ ਕਹਿ ਉਰੀ ਸੀ ਚੱਲਾ ਤੂੰ ਮੇਰੇ ਕੋਲੇ ਹਨਾ, ਵੀ ਜਿਹੜੇ ਦਸ ਵੀਹ ਦਿਨ ਲਾਉਣੇ ਆ, ਮੈਂ ਤੂੜੀ ਵਾਲੀ ਸਾਡੇ ਬੰਦਾ ਘੱਟ ਤਾਂ ਮੈਂ ਤੂੰ ਤੂੜੀ ਵਾਲੀ ਤੇ ਲੱਗ ਜਾ। ਜਿੱਦਣ ਤੇ ਕਹਿੰਦਾ ਮੈਂ ਪੰਜਾਬ ਵਾਲੀ ਮਸ਼ੀਨ ਰਿਪੇਅਰ ਕਰਨੀ ਆ, ਮੈਂ ਚਲੋ ਤੇਰੀ ਇੱਛਾ ਹਨਾ, ਵੀ ਜੇ ਤਾਂ ਦਿਨ ਲਾਉਣੇ ਆ ਉਰੀ ਪੰਜ ਸੱਤ ਦਿਨ ਤਾਂ ਸਾਡੇ ਕੋਲੇ ਰਹਿ ਜਾ, ਉਰੇ ਮਸ਼ੀਨਾਂ ਚਲਾਉਣ, ਮਸ਼ੀਨ ਤੇ ਚਲਾਉਣੇ ਮਸ਼ੀਨ ਚਲਾਈ ਜੀ, ਤੂੜੀ ਵਾਲੀ ਤੇ ਜਾਣਾ ਤੂੜੀ ਵਾਲੀ ਤੇ, ਜਿੱਥੇ ਤੇਰਾ ਦਿਲ ਕਰੇ ਉੱਥੇ ਰਹਿ ਜੀ। ਪਰ ਕਹਿੰਦਾ ਮੈਂ ਪੰਜਾਬ ਵਾਲੀ ਬਾਈ ਗੱਲ ਕਰੀ ਹੋਈ ਵੀਹ ਤਰੀਕ ਤੱਕ ਉਰੇ ਗੱਲ ਕਰੀ ਤੀ ਇਹਨਾਂ ਨਾਲ ਵੀ ਅੱਜ ਵੀਹ ਹੋ ਗਈ ਹੈ ਨਾ, ਮੈਂ ਉਹਦੇ ਕਰਕੇ ਵੀਰੇ ਨੂੰ ਦੋ ਦਿਨ ਹੋ ਗਏ ਲੇਟ ਹੋ ਗਏ। ਕਹਿੰਦਾ ਮੈਂ ਤੰਗ ਪਰੇਸ਼ਾਨ ਬਹੁਤ ਕਰਦੇ ਤੇ ਉਹਦੇ ਕਰਕੇ ਆਪਾਂ ਕਹਿੰਦਾ ਫਰਾਰ ਹੋ ਗਏ। ਮੈਂ ਕਿਹਾ ਚੱਲ ਤੂੰ ਸਾਡਾ ਫੇਰ ਵੀ ਪੰਜਾਬੀ ਭਾਈਆਂ ਨਾਲ ਮਦਦ ਕਰਨ ਦਾ ਆਪਣਾ ਫਰਜ਼ ਤਾਂ ਆਪਾਂ ਕਰਿਆ। ਸਵੇਰੇ ਉਹਦੇ ਸਾਡੇ ਕੋਲ ਤੇ ਪੈਸੇ ਲੈ ਕੇ ਆਉਣਾ ਬਸ ਬਹਿ ਗਿਆ। ਮੈਂ ਕਿਹਾ ਆਪਣਾ ਧਿਆਨ ਕਰ ਜਾਈ ਨਾ, ਬਾਕੀ ਪਹੁੰਚ ਕੇ ਪਤੰਦਰ ਫੋਨ ਲਾਊਗਾ ਹੁਣ ਦੱਸੂਗਾ ਵੀ ਕੀ ਹੱਡ ਬੀਤੀ ਆ।
ਇੱਧਰ ਆ ਦੇਖ ਲਓ ਜੀ ਮਿਲੋ ਪੰਪ ਵਾਲਾ
ਹਾਂ ਕੀ ਹਾਲ ਹੈ?
बढ़िया।
ਜਾ ਰਹੇ ਹਾਂ ਅੱਜ ਹਮ।
मस्त। नहीं नहीं मत जाओ यार,
ਕਿਉਂ?
ਕਹਿੰਦਾ ਸਾਡਾ ਜੀ ਨਹੀਂ ਲੱਗਣਾ,
यही रहो यार।
ਹੈਂ,
ਕਹਿੰਦਾ ਸਾਡਾ ਜੀ ਨਹੀਂ ਲੱਗਣਾ।
साडा जी नहीं लगना यहाँ पे तुम्हारे बिना।
ਸਾਡਾ ਜੀ ਨਹੀਂ ਲੱਗਣਾ,
नहीं माडा।
ਸਾਡਾ ਜੀ ਨਹੀਂ ਲੱਗਣਾ ਕੱਲਿਆਂ ਦਾ ਹੈ, ਸਾਨੂੰ ਛੱਡ ਕੇ ਨਾ ਜਾਈਂ ਵੇ।
हाँ रुकी जा, रुकी जा।
ਹੈਂ, ਰੁਕੀ ਜਾ,
ਉਹ ਗਾਣਾ ਗਾਵਾ ਇਹ
ਸਾਡਾ ਦਿਲ ਨਹੀਂ ਲੱਗਣਾ ਕੱਲਿਆਂ ਦਾ, ਸਾਨੂੰ ਛੱਡ ਨਾ ਜਾਵੀਂ। ਛੱਡਣਾ ਤਾਂ ਪੈਣਾ ਹੀ ਹੈ ਭਈਆ।
लो वीडियो बंद करो यार, फोटो खींच निकाल दो यार एक दो यार, फोटो खींच दो यार, वीडियो बंद कर दो यार मेरी।
ਹੈਂ, ਕਿਸਕੀ? ਕਿਉਂ ਤੂੰ ਸ਼ਾਹਰੁਖ ਖਾਨ ਹੈ?
ये देख ये देख।
ਹੈਂ, ਕਿਆ ਸਲਮਾਨ ਖਾਨ ਆ?
सब नहीं है, खान वान नहीं है मैं
ਹੂੰ
ਮਨ
गडरिया हूँ।
ਗਡਰੀਆ ਨਾਗਰ ਨਹੀਂ ਨਾਗਰਾ ਗਡਰੀਆ।
गडरिया गडरिया।
ਪੈ ਗਈ ਰਾਜੂ ਪੁਲੀ?
ਹਾਂਜੀ।
ਪਾਓ ਪਾਓ ਫਟਾਫਟ ਪਾ ਦਿਓ, ਚੱਕਦਾ ਕੱਲ ਨੂੰ ਪਹੁੰਚਣਾ ਆਪਾਂ ਰਾਤ ਨੂੰ ਅੱਜ।
ਤੁਸੀਂ ਉਹਦਾ ਉੱਤੇ ਕਰ ਦਿਓ ਮਾੜਾ ਜਿਹਾ ਕੰਮ ਉਹਦੇ।
ਹੈਂ, ਉਹ ਤਾਂ ਪਾਤੀ ਉਹਨਾਂ ਨੇ ਪੁਲੀ।
ਨਹੀਂ ਨਹੀਂ, ਲਾ ਦਿਓ ਮਾੜਾ ਜਿਹਾ ਡੈਕ ਰੋਡ ਤੇ ਤਾਂ ਲਾ ਦਿਓ ਡੈਕ ਮਾੜਾ ਜਿਹਾ ਜਾਂਦੇ ਜਾਂਦੇ।
ਹਾਂ ਹਾਂ, ਹੁਣ ਨੀ ਡੈਕ ਲੱਗਣਾ, ਹੁਣ ਤਾਂ ਤਾਰਾਂ ਤੂਰਾਂ ਵੜਤੀਆਂ ਉਹਦੀਆਂ, ਲੈ ਗਿਆ
ਲੈ ਰੋਡ ਤੇ
ਤਾਰਾਂ ਤੇ ਜਾਓ ਲਾਦਾ ਉੱਤਰਿਆ ਸੀ
ਤਾਰਾਂ ਦੇ ਤਾਂ ਹੂਟਰ ਲਾਤਾ ਉਹ।
ਉਹ ਹੁਣ ਕਿਹੜਾ ਰੋਡ ਤੇ ਉੱਠ
ਚੱਲ ਹੁਣ ਇੱਥੇ ਤਾਂ ਜਾਣਾ, ਫੇਰ ਤੂੰ ਜਾਣਦੇ ਹੋਏ ਲਾ ਲਈ।
ਉਹ ਬਲੂ ਦਾ ਹੱਥ ਲਿਆ ਦੀ ਬਈ ਉਹਨਾਂ ਟਾਈਮ ਉਹਨੂੰ।
ਤੈਂ ਸਾਲਾ ਬੜਾ ਚੁਸਤ ਆ, ਇਹਨੂੰ ਚੁਸਤ ਆ ਇਹ, ਇਹਨੂੰ ਪਤਾ ਵੀ ਮੈਂ ਇਹਦੇ ਤੇ ਬਹਿ ਜਾਣਾ।
ਦਸ਼ਮੇਸ਼ ਮੈਂ ਡੈਕ ਲਾ ਦੇ ਕਹਿੰਦਾ।
ਨਹੀਂ, ਆਪਾਂ ਉੱਤੇ ਚੱਲਾਂਗੇ ਬਸ ਖੁਸ਼, ਤੇਰੇ ਨਾਲ ਹੀ ਰਹੂੰਗਾ ਮੈਂ।
ਹੈਂ ਬਜੀ ਦੇ ਲੈ ਡੈਕ, ਡੈਕ ਬਿਨਾਂ ਮਸ਼ੀਨ ਨਹੀਂ ਚੱਲਦੀ ਹੋਈ।
ਹਾਂਜੀ ਬਈ। ਨਹੀਂ, ਐਂ ਤਾਂ ਕੋਈ ਚੱਕਰ ਨਹੀਂ, ਚੱਲੂਗੀ।
ਹੈਂ
ਰਾਜੂ ਕਹਿੰਦਾ ਜੀ ਨਹੀਂ ਲੱਗਣਾ ਬਈ ਫਿਰ ਡੈਕ ਤਾਂ ਬਣਾ
ਹਾਂ
ਆਪਾਂ ਖੇਤਾਂ 'ਚ ਤਾਂ ਨਹੀਂ ਇੰਨਾ ਚਲਾਇਆ, ਰੋਡ ਤੇ ਹੀ ਚਲਾਇਆ ਆਪਾਂ।
ਉਹਨੂੰ ਆਪਾਂ ਨਿੱਕਾ ਜਿਹਾ ਖੇਤਾਂ 'ਚ ਤਾਂ ਬਹੁਤ ਘੱਟ ਹੀ।
ਵਧੀਆ ਯਾਰ, ਇਹੀ ਦਸ ਦਿਨ ਖਿੱਚਦੇ ਹੁੰਨੇ ਆ। ਡੈਕਾਂ ਡੂਕਾਂ ਦਾ ਕੀ ਆ, ਬਾਅਦ ਚ ਵਿਹਲੇ ਜਿੰਨਾ ਹੁਣ ਜਿੰਨਾ ਮਰਜ਼ੀ ਵਜਾ ਲਓ, ਤੁਹਾਨੂੰ ਕੋਈ ਨਹੀਂ ਰੋਕਦਾ ਹੈਗਾ, ਜੇ ਫੁੱਲ ਆਵਾਜ਼ ਛੱਡ ਕੇ ਖੜੇ ਰਹੋ।
ਉਹੀ ਕਹਿੰਦਾ ਰੋਡ ਤੇ ਤਾਂ ਚਲੋ ਚਲਾ ਲੈਂਦਾ ਬੰਦਾ।
ਹੈਂ
ਮੈਂ ਰੋਡ ਤੇ ਜਾਂਦੇ ਹੋਏ ਚਲਾ ਲਾਂਗੇ, ਉਦਾਂ ਉੱਥੇ ਖੇਤਾਂ 'ਚ ਫੇਰ ਲਾ ਦਾਂਗੇ ਇਹਨੂੰ।
नहीं चला पाते हैं।
ਉਹਦਾ ਤਾਰਾਂ ਤੂਰਾਂ 'ਚ ਵੜਤੀ ਉਹ ਸ਼ੂਟਰ ਜਿਹਾ ਲਾਤਾ ਟੈਂਕ ਵਾਲਾ ਸੀ।
ਉਹ ਤਾਂ ਤੁਸੀਂ ਉਹਨਾਂ ਕਰਕੇ ਵੱਢਿਆ।
ਉਹਨਾਂ ਕਰਕੇ ਨਹੀਂ ਪਤਾ ਕਿਆ, ਡੈਕ ਮਨੀ ਛੱਡ ਲੈਂਦਾ ਜ਼ਿਆਦੇ, ਬਹੁਤ ਆਵਾਜ਼ ਕਰ ਲੈਂਦਾ। ਅੱਗੇ ਇੰਜਣ ਦਾ ਕੰਮ ਇੱਕਣੇ ਹੋਇਆ ਤਾਂ ਕਰਕੇ ਮੈਂ ਲਾਤਾ ਉਦੋਂ, ਵਧੀਆ ਰਹਿ ਗਏ ਲਾਤਾ।
ਆਪਾਂ ਹੂਟਰ ਜਿਹੇ ਦੇ ਗਾਣੇ ਲਾ ਦੇਣੇ ਆ, ਦੇਖੀ ਚੱਲੂ।
ਹਾਂ
ਹੂਟਰ ਜਿਹੇ ਤੇ ਰੀੜ ਲਾ ਕੇ ਲਾ ਲੈਣੀ ਇੱਕ। ਉਹ ਟਰੱਕ ਵਾਲਿਆਂ ਦੇ ਨੀ ਲੱਗਿਆ ਹੁੰਦਾ ਜਿਵੇਂ ਬਾਹਰ ਨੂੰ ਕਰਕੇ ਉਵੇਂ ਬਾਹਰ ਜਾਊ ਫਿਰ ਉਹਦੀ, ਜਿਵੇਂ ਟਰੱਕ ਵਾਲਿਆਂ ਦੀ ਆਉਂਦੀ ਹੁੰਦੀ ਹੈ।
ਹੈਂ ਦੇਖ ਲੈਂਦੇ, ਲਾ ਦਾਂਗੇ।
ਠੀਕ ਹੈ ਜੀ।
ਡਬਲ ਲੋੜ ਹੀ ਨਹੀਂ ਯਾਰ, ਛੱਡ ਪਰੇ, ਫਿਰ ਉਹ ਕਹਿਣਗੇ ਸਾਨੂੰ ਇਹਨੂੰ ਲਾ ਕੇ ਦੇ ਤਾਂ ਸਾਨੂੰ ਲਾਤਾ।
ਇੱਕ ਵਾਰ ਦੇਖ ਲਿਓ, ਚੈੱਕ ਕਰ ਲਿਓ ਤੁਸੀਂ।
ਆਹ ਗੁੱਸਾ ਕਰਨਗੇ ਫਿਰ।
ਰਹਿਣ ਦੇ, ਛੱਡ ਪਰੇ। ਐ ਜੇ ਹੈਗਾ ਤਾਂ ਹੈਗਾ, ਤੂੰ ਜਾ ਕੇ ਵੇਚ ਤੈਨੂੰ ਇਹਦੇ ਤੇ ਚੜਾ ਦੇਣਾ।
ਜਾ ਕੇ ਆਪਾਂ ਫੇਰ ਇੱਥੇ ਡਿਊਟੀ ਆਪਣੀ।
ਹੈਂ
ਹਾਂ, ਜਾ ਕੇ ਆਪਣੀ ਫੇਰ ਡਿਊਟੀ ਹੈ।
ਹੋਰ ਲਾਗੇ ਬਦਲ ਪੁਲੀ ਬਜੀ ਪੁਲੀ ਉਹ ਵੀ
ਹਾਂ, ਬਦਲੀ ਜਾਂਦੇ ਆ ਵੀ, ਮਾਰਿਆ ਉਹ ਗੇੜਾ ਕੱਢਿਆ ਉਹ।
ਮੈਂ ਕਿਹਾ ਇਹਨੂੰ ਇੱਕ ਵਾਰ ਤੁਸੀਂ ਦੇਖ ਲਿਓ ਮਾੜਾ
ਮੈਂ ਦੇਖਣਾ ਕਿ ਬੈਲਟ ਪਾ ਦੇ ਬਸ ਹੁਣ, ਬਸ ਕੱਸ ਦੇ ਪੂਰੀ ਪੈਨ ਪੈ ਗਈ।
ਫੁੱਲ ਉਹਦਾ। ਹਾਂ ਯਾਦ ਪੈ ਜਾਣੀ।
ਮੈਂ ਪੈਨ ਪਾ ਕੇ ਬੈਲਟ ਪਾ ਦੋ ਬਸ, ਹੋਰ ਕਿਆ,
ਇੱਕ ਵਾਰ ਜਦੋਂ ਚੱਲੂ ਚੈੱਕ ਕਰ ਲਾਂਗੇ ਮਾੜੀ ਮੋਟੀ।
ਆ ਪਾਣੀ
ਪਾ ਕੇ ਪਰੇ ਕਰੋ, ਚੱਲੀਏ।
ਹਾਈ ਲੋ ਵਾਲਾ ਫੁੱਲ
ਹਾਂ ਬੈਲਟ ਚੇਂਜਰ ਥੋੜਾ ਛੋਟਾ ਕਰ ਲਈ ਜੈਕ।
ਹਾਈ ਲੋ।
ਪਾਣੀ ਉਹ ਪੀ ਹੋਈ ਜਾਂਦਾ ਸਾਰੀ ਦਿਹਾੜੀ, ਅੱਜ ਰੋਟੀ ਖਾਈ ਨਹੀਂ ਹੋਈ ਹੈਗੀ। ਇੱਧਰ ਨੂੰ ਮਾਇਆ ਨੂੰ ਚੱਕਰ ਮਾਰਨ ਗਿਆ, ਉੱਥੇ ਰਸਤੇ 'ਚ ਦੋ ਸਮੋਸੇ ਖਾ ਲਏ, ਚੱਲ ਲੰਘ ਗਈ ਦਿਹਾੜੀ। ਰਾਤ ਨੂੰ ਬਾਈ ਰੋਟੀ ਖਾ ਹੁੰਦੀ ਸੀ, ਦਿਨ 'ਚ ਤਾਂ ਇੰਨਾ ਪਾਣੀ ਪੀ ਹੋ ਜਾਂਦਾ ਵੀ ਐਤਕੀ ਐਮਪੀ ਦੇ ਵਿੱਚ ਜਿਹੜੀ ਗਰਮੀ ਆ ਨਾ, ਜਿੱਕਣ ਅੱਗੇ ਪੈਂਦੀ ਹੁੰਦੀ ਆ, ਉਹ ਗਰਮੀ ਵਾਲਾ ਤਾਂ ਐਤਕੀ ਨੌ ਤੇ ਹੀ ਨਹੀਂ ਹੈਗਾ। ਰਾਤ ਨੂੰ ਇੰਨੀ ਠੰਡ ਵੀ ਤੁਸੀਂ ਗੱਲ ਛੱਡ ਦੋ, ਦਿਨੇ ਗਰਮੀ। ਮੈਂ ਕਹਿੰਦਾ ਹੌਲੀ ਹੌਲੀ ਰਾਜੂ ਇਹ ਪੰਜਾਬ ਵਾਲੇ ਕੰਮ ਹੋ ਜਾਣਾ ਉਰੇ ਜਿਵੇਂ ਆਪਣੇ ਹੁੰਦਾ ਹਨਾ।
ਇਹਨੇ ਤਾਂ ਜੀ ਸਾਡਾ ਉੱਥੇ ਚੰਗਾ ਉਹ ਕਰਿਆ ਮੌਸਮ ਨੇ, ਸਾਡਾ ਉੱਥੇ ਨਾਸ ਮਾਰਿਆ ਚੰਗਾ ਪਾ ਕੇ, ਜਿਹੜਾ ਪਾਕਾ ਗਾਉਂ ਸੀ
ਹੈਂ ਕਿੱਥੇ? ਹਾਂ
पक्का।
ਉਹਦੀ।
ਠੰਡ ਲੱਗਦੀ ਸੀ
ਉਹ ਕਾਹਨੂੰ ਅਸੀਂ ਜਾਲੀ ਤੇ ਚੜ੍ਹ ਕੇ ਬਹਿ ਗਏ, ਰਾਤ ਨੂੰ ਹਨੇਰੀ ਆ ਗਈ ਸਾਲੀ ਹਵਾ ਜੀ।
ਨਾ ਨਾ ਉੱਪਰ ਤਾਂ ਇੰਜਨ ਦਾ ਸੇਕ ਆਈ ਜਾਂਦਾ ਉੱਪਰ, ਰਾਤ ਨੂੰ ਠੰਡ ਨੀ ਲੱਗਣੀ।
ਫੇਰ ਉਹਦਾ ਸੇਕ ਕਾਹਨੂੰ ਜੀ, ਥੱਲੋਂ ਨਾ ਜਾਲੀ 'ਚੋਂ ਹਵਾ ਪੈਂਦੀ ਆ, ਉਹ ਠੰਡੀ ਹੋ ਜਾਂਦੀ ਆ ਰਾਤ ਨੂੰ ਐਨ।
ਹਾਂ
ਜਦ ਥੱਲੇ ਪੈਂਦੇ ਆ ਥੱਲੇ ਆਰਾਮ ਮਿਲਦਾ।
ਨਹੀਂ ਬੰਦ ਕਰਨੇ ਜਾਲੀ ਨਾ ਜਾ ਕੇ, ਉਹ ਆਲੇ ਦੁਆਲੇ ਤੇ ਬੰਦੇ ਕਰ ਦੇਣੀ ਉਹ।
ਇੱਧਰ ਹੋ।
ਉਹ ਤਾਂ ਥੱਲੇ ਪਏ ਤੇ ਆਰਾਮ ਆ, ਇਹ ਥੱਲੇ ਡਰਦਾ ਆ।
ਉਹ ਹਜੇ ਜਾਲੀ ਆਪਣੀ ਪ੍ਰੋਪਰ ਵੀ ਨਾ ਲੱਗੀ, ਉਹ ਮੂਹਰੇ ਤੇ ਹੀ ਬੰਦ ਕਰਨੀਆਂ ਜੀ ਉਹ ਇੱਧਰ ਤੇ ਹੈ ਨਾ, ਐ ਥੱਲੇ ਤੇ ਸਾਈਡਾਂ ਤੇ ਵੀ।
ਥੱਲੇ ਇਹ ਥੱਲੇ ਇਹ ਆ ਡਰਦਾ ਥੱਲੇ, ਥੱਲੇ ਡਰਦਾ ਇਹ।
ਹੈਂ ਬਚੀ
ਇਹ ਕਹਿੰਦਾ ਗਿੱਦੜ ਨਾ ਆ ਜਾਵੇ ਹੁਣ।
ਡਰਦਾ ਇਹ ਕਾਹਦੇ ਬਚੀ ਡਰ ਲੱਗਦਾ।
ਹੋਰ ਬਹੁਤ ਡਰਦਾ ਇਹ। ਇਹ ਕਹਿੰਦਾ ਰਿੱਛ ਰੁੱਛ ਰਹਿੰਦੇ ਆ ਇੱਧਰ।
ਜੇ ਕਿਤੇ ਸ਼ੇਰ ਸ਼ੂਰ ਆ ਗਿਆ ਬਾਜੀ, ਫੇਰ ਗੁਜਰਾਤ ਦੇ ਵਿੱਚ ਆ ਵੀ ਜਾਂਦੇ ਜਿੱਥੇ ਅਸੀਂ ਜਾਂਦੇ ਹੁੰਦੇ ਆ। ਹੈਂ
ਮੈਂ ਇਹਨੂੰ ਕਿਹਾ ਉੱਥੇ ਤਾਂ, ਮੈਂ ਕਿਹਾ ਸ਼ੇਰ ਹੈ, ਕਹਿੰਦਾ ਨਹੀਂ, ਮੈਂ ਕਿਹਾ ਹੈਗੇ ਆ।
ਲਾ ਮੇਰੇ ਕੋਲ ਵੀਡੀਓ ਪਈਆਂ, ਤੈਨੂੰ ਦਿਖਾ ਦੂੰਗਾ ਮੈਂ ਕੋਲ ਤੇ ਫੋਟੋ ਕੋਲ ਤੇ ਫੋਟੋ ਖਿੱਚ ਕੇ ਲਿਆਂਗਾ ਜਾ ਕੇ।
ਮੈਨੂੰ ਮੈਂ ਦੱਸਿਆ, ਮੈਂ ਕਿਹਾ ਉੱਥੇ, ਮੈਂ ਕਿਹਾ ਐਨ ਕੋਲ ਰਸਤੇ 'ਚ ਟੱਕਰ ਜਾਂਦੇ ਆ ਆਪਾਂ ਨੂੰ।
ਹਾਂ ਉੱਥੇ ਤਾਂ ਭਾਜੀ ਗੁਜਰਾਤ ਦੇ ਵਿੱਚ ਤਾਂ ਉਹ ਪਰਾਂ ਨੂੰ ਜਿੱਦਾਂ ਇੱਧਰ ਨੂੰ ਆਪਣੇ ਜੂਨਾਗੜ੍ਹ ਦੇ ਅੱਗੇ ਜਾ ਕੇ, ਹਾਂ ਹਾਂ ਉਹ ਟੋਲ ਟੈਕਸ ਕੋਲ ਉਹਨੇ ਸਾਨੂੰ ਵੀਡੀਓ ਦਿਖਾਈ ਸਾਡੇ ਏਜੰਟ ਨੇ ਗੁਜਰਾਤ 'ਚ।
ਜਿਹਦੇ ਉਹ ਭੂਤ ਨੇ ਆਪਾਂ ਨੂੰ ਭੇਜਿਆ ਸੀ ਉੱਥੇ ਵੀ ਤਾਂ ਆਏ ਹੋਏ। ਹਾਂ ਹਾਂ ਹਾਂ, ਉਹ ਜੰਗਲ
ਉਹ ਕਿਤੇ ਰਾਤ ਨੂੰ ਵਿਆਹ ਸ਼ਾਦੀ 'ਚੋਂ ਆਏ ਹੋਣੇ ਆ ਹਨਾ, ਵੀ ਤੁਰੇ ਗੱਡੀ ਜਾਂਦੇ ਤੇ ਮੂਹਰੇ ਦੋ ਬੈਠੇ ਤੇ ਬਾਈ, ਕਹਿੰਦਾ ਉਹਨਾਂ ਨੇ ਵੀਡੀਓ ਬਣਾ ਲਈ, ਪਰ ਕਹਿੰਦੇ ਕੁਛ ਨਹੀਂ ਹੈਗੇ ਉੱਥੇ ਹਨਾ ਸ਼ੇਰ।
ਇੰਨਾ ਸ਼ੁਕਰ ਕਰੋ ਵੀ ਇਹ ਗੱਡੀ 'ਚ ਤੇ
ਹਾਂ ਕਿਸੇ ਨੂੰ ਕੁਛ ਕਹਿੰਦੇ ਕੁਛ ਨਹੀਂ ਹੈਗੇ ਗੁਜਰਾਤ ਦੇ ਵਿੱਚ ਬਹੁਤ ਆ, ਪਰ ਉਹ ਕਹਿੰਦੇ ਕੁਛ ਨਹੀਂ। ਜਦੋਂ ਉਹਨਾਂ ਦਾ ਟਾਈਮ ਹੁੰਦਾ ਨਾ, ਪਤਾ ਨਹੀਂ ਉਹਨਾਂ ਨੂੰ ਪਤਾ ਉੱਧਰਲੇ ਹਨਾ ਸ਼ਾਸਨ ਨੂੰ, ਵੀ ਜਦੋਂ ਉਹਨਾਂ ਦਾ ਟਾਈਮ ਹੁੰਦਾ ਅਟੈਕ ਕਰਨੇ ਦਾ, ਤਾਂ ਉਹ ਪਿੰਡਾਂ ਦੇ ਪਿੰਡ ਖਾਲੀ ਕਰਾ ਕੇ ਇੱਧਰ ਹੋਰ ਸ਼ਿਫਟ ਕਰ ਦਿੰਦੇ ਹੈਗੇ। ਤੇ ਅਸੀਂ ਵੀ ਨਾ ਇੱਕ ਵਾਰ ਪੀਜ਼ਾ ਖਾਧਾ ਤਾਂ ਉੱਥੇ ਉੱਥੇ ਨਾ ਆਪਣੀ ਕੁੜੀ ਜਿਹੜੀ ਅੰਦਰ ਡਿਲੀਵਰੀ ਵਾਲੀ ਕੁੜੀ ਦੀ, ਉਹ ਜਿਵੇਂ ਨਾ ਆਪਣੇ ਇੱਧਰ ਨੀਗਰੋ ਹੁੰਦੇ ਆ ਨਾ, ਐਕੜਾਂ ਦੇ ਉਹਦੇ ਵਾਲ ਤੇ ਅਸੀਂ ਇਹਨੂੰ ਪੁੱਛਣ ਲੱਗ ਗਏ ਵੀ ਤੂੰ ਕਿੱਥੇ ਦੀ ਆ ਮੁੱਗੇ, ਤਾਂ ਸਾਡੇ ਨਾਲ ਚਲੋ ਗੱਲਾਂ ਬਾਤਾਂ ਕਰੀਆਂ ਉਹਨੇ ਵਧੀਆ ਵਿਚਾਰੀ ਨੇ, ਵੀ ਕਹਿੰਦੀ ਵੀ ਮੈਂ ਸਰਦਾਰ ਜੀ ਇੱਧਰ ਦੀ, ਆਪਣੇ ਸਮੁੰਦਰ ਦੇ ਕੇ ਪਾਸ ਸਾਡਾ ਪਿੰਡ ਆ, ਵੀ ਜਦੋਂ ਨਾ ਸਾਡੇ ਉੱਧਰ ਜਾਨਵਰ ਆਹ ਦਿਨਾਂ ਦੇ ਵਿੱਚ ਨਾ ਫਸਲ ਵੱਢੀ ਜਾਂਦੀ ਆ, ਤਾਂ ਜਾਨਵਰ ਖੁੱਲੇ ਨਿਕਲਣ ਲੱਗ ਜਾਂਦੇ ਆ ਜੰਗਲਾਂ ਦੇ ਵਿੱਚੋਂ। ਉਹਦੇ ਕਰਕੇ ਜਿਹੜੇ ਸਾਡੇ ਪਿੰਡਾਂ ਉੱਧਰ ਖਾਲੀ ਕਰਾ ਕੇ ਸਾਨੂੰ ਇਹ ਜੂਨਾਗੜ੍ਹ ਏਰੀਆ ਹੋ ਗਿਆ ਜਾਂ ਰਾਜਕੋਟ ਹੋ ਗਿਆ ਹਨਾ, ਰਾਜਕੋਟ ਦੇ ਆਲੇ ਦੁਆਲੇ ਸਾਨੂੰ ਕਦੇ ਸ਼ਿਫਟ ਕਰ ਦਿੱਤਾ ਜਾਂਦਾ ਗੌਰਮੈਂਟ ਵੱਲੋਂ, ਵੀ ਅਸੀਂ ਉੱਧਰ ਛੱਡ ਕੇ ਆ ਜਾਂਦੇ ਹਾਂ ਆਪਣਾ ਡੇਰਾ ਸਾਰਾ, ਵੀ ਫਸਲ ਖੇਤੀਬਾੜੀ ਵੇਚ ਵੱਟ ਕੇ ਆਪਣਾ ਇੱਧਰ ਆ ਜਾਂਦੇ ਹਾਂ। ਦੋ ਮਹੀਨੇ ਇੱਧਰ, ਫੇਰ ਅਸੀਂ ਦੋ ਮਹੀਨੇ ਉੱਧਰ ਬਰਸਾਤ ਤੇ ਬਾਅਦ ਉੱਧਰ ਫੇਰ ਚੱਲ ਜਾਣਾ। ਆਹ ਸਿਸਟਮ ਉੱਥੇ ਗੁਜਰਾਤ ਦੇ ਵਿੱਚ ਹਨਾ। ਹੋਰ ਚਾਚਾ ਚਾਚਾ ਸਮਾਨ ਸਮੂਨ ਤੂੰ ਵੀ ਆਪਣਾ ਇਕੱਠਾ ਕਰ ਲੈ ਭਰਾਵਾ। ਹਾਂ ਜਿਹੜਾ ਮਾੜਾ ਮੋਟਾ ਭਾਂਡਾ ਟੀਂਡਾ ਆ ਸਭ ਇਕੱਠੇ ਕਰ ਲਾ। ਆਹ ਖੜੀ ਆ ਦਸ਼ਮੇਸ਼। ਮਨੀ ਓਏ ਵੇ ਮਨੀ ਵੇ ਮੇਰੇ ਪੈਸੇ ਮੋੜ ਦੇ, ਤੈਨੂੰ ਕਿੰਨੀ ਵਾਰੀ ਕਹਿ ਤਾ ਮੈਂ। ਓ ਮਨੀ, ਮਨੀ ਦੀ ਨਾ ਇੱਕ ਲੇਡੀਜ਼ ਵੀਡੀਓ ਪਾਉਂਦੀ ਹੁੰਦੀ ਆ ਨਾ, ਇੱਕ ਮਨੀ ਦਾ ਆਉਂਦਾ ਲੈ ਕੇ, ਮਨੀ ਪੈਸੇ ਨਹੀਂ ਭਾਈ ਮੋੜਦਾ ਉਹਦੇ, ਰੋਜ਼ ਵਿਚਾਰੀ ਵੀਡੀਓ ਪਾਉਂਦੀ ਆ ਉਹ, ਕਹਿੰਦੀ ਨੇ ਬੇ ਮਨੀ ਮਨੀ ਓਏ ਤੈਂ ਮੇਰੇ ਪੈਸੇ ਕਾ ਦੇਣੇ ਓਏ, ਹੈਂ ਦੇ ਦੇ ਯਾਰ ਉਹਦੇ ਪੈਸੇ ਮਨੀ,
ਹੂੰ। ਕਮਾ ਬਾਈ ਕਮਾ, ਇੱਕ ਜਗ੍ਹਾ ਤੇ ਨਾ ਬਾਈ ਹਟ।
ਓ ਉਹਦੇ ਪੈਸੇ ਦੇ ਦੇ ਯਾਰ ਵਿਚਾਰੀ ਦੇ।
ਹਾਂਜੀ। ਉਹ ਯਾਰ ਉਹਦੇ ਘਰ ਵਾਲੇ ਦਾ ਨਾਮ
ਨਾ ਨਾ ਤੈਨੂੰ ਕਹਿੰਦੀ ਆ ਉਹ, ਉਹੀ ਥੋੜੀ ਤੈਨੂੰ ਕਹਿੰਦੀ ਆ ਉਹ, ਦੇ ਦੇ ਯਾਰ ਉਹਦੇ ਪੈਸੇ ਵਿਚਾਰੀ ਦੇ। ਹੈਂ
ਦੇਖ ਲੈ ਲੱਗੀ।
ਚੱਲ ਗਈ।
ਇੱਕ ਦਿਨ ਕਹਿੰਦੀ ਬੇ ਮਨੀ ਓਏ ਮੈਂ ਬਰਗਰ ਲੱਗੀ ਆ ਖਾਣ, ਆ ਜਾ ਮਨੀ ਓਏ। ਹੈਂ ਪਤਾ ਨਹੀਂ ਦਾ ਕਿਆ ਨਾਮ ਆ, ਕਿਆ ਨਾਮ ਉਹਦਾ ਮਨੀ ਉਹਦਾ, ਤੂੰ ਆ ਦੇ ਲੈ ਤੇਰੇ ਮੂੰਹ ਤੇ, ਤੇਰੇ ਹੁਣ ਤੇਰੇ ਸਾਹਮਣੇ ਦੇਖੀ ਇੱਥੇ ਕਹੂਗੀ, ਦੇਖੀ ਮੈਂ ਤੈਨੂੰ ਤੈਨੂੰ ਦਿਖਾਉਣਾ ਤੈਨੂੰ ਕੱਢ ਕੇ।
ਇੱਥੇ ਬਾਈ ਅਸੀਂ ਇੱਕ ਦਿਨ ਦੇਖੀ ਉਹਦੀ।
ਇਹ ਆਪ ਵੀ ਵੇਖੀ ਜਾਂਦਾ ਸੀਗਾ।
ਹੈਂ?
ਆਪ ਵੀ ਵੇਖਦਾ ਸੀਗਾ।
ਹਾਂ ਹਾਂ ਹੈਗੀ ਯਾਰ ਉਹ, ਇਹ ਮੈਨੂੰ ਲੱਗਦਾ ਇਹਦੀ ਕਿੱਥੇ ਚੱਕਰ ਚੱਲਦਾ ਇਹਦਾ ਕੋਈ।
ਦੇਖੀ ਜਾਂਦਾ ਸੀ ਉਦੋਂ, ਮੈਂ ਕਿਹਾ ਮੈਨੂੰ ਦਿਖਾਈ, ਉਦੋਂ ਬੰਦ ਕਰਤਾ ਇਹਨੇ।
ਹਾਂ ਹਾਂ ਕਹਿੰਦੀ ਦੀ ਉਹ, ਕਹਿੰਦੀ ਮੰਨੀ ਓਏ ਮੇਰੇ ਪੈਸੇ ਕਦੋਂ ਮੋੜਨੇ ਆ ਤੈਂ ਓਏ।
ਲਿਆ ਬਈ ਕਰ।
ਤੈਨੂੰ ਦੱਸ ਵਿਚਾਰੀ ਪੈਸੇ ਨੂੰ ਕਹਿੰਦੀ ਆ ਉਹਦੇ, ਹੈਂ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਪੈਸੇ ਦਿੰਦਿਆਂ ਨੂੰ, ਹੈਂ ਦੇ ਕੇ ਪਰੇ ਕਰ, ਹੈ ਕਿ ਨਹੀਂ ਗਗਨ?
ਹਾਂਜੀ।
ਹਾਂ ਉਹੀ ਰੋਜ਼ ਕਵਾਈ ਜਾਂਦਾ ਮਾੜੀ ਮਾੜੀ ਗੱਲਾਂ ਪਿੱਛੇ। ਕਿੰਨੇ ਪੈਸੇ ਆ ਮਨੀ? ਹੈਂ
ਦੇ ਦੇ। ਨਹੀਂ ਭਾਜੀ ਨਹੀਂ।
ਨਹੀਂ ਯਾਰ, ਤਾਂ ਹੀ ਅਗਲੀ ਕਹਿੰਦੀ ਯਾਰ ਜੇ ਪੈਸੇ ਦੇਣੇ ਆ ਤਾਂ ਉਹੀ ਥੋੜੀ ਯਾਰ,
ਜਾ ਤੇ ਉਹ ਲਿਆ ਸਪੇਸਰਾਂ ਵਾਲਾ ਡੱਬਾ ਲੈ ਕੇ ਆਈ ਭਾਜੀ, ਕੋਈ ਸਪੇਸਰ ਪਾ ਕੇ ਮੂਹਰੇ ਕਰ ਦਾਂਗੇ।
ਉਹੀ ਥੋੜੀ ਯਾਰ ਮਨੀ ਉਹ ਰੌਲਾ ਪਾਉਂਦੀ ਆ ਵਿਚਾਰੀ ਭਗਤ ਨਹੀਂ ਯਾਰ।
ਪੈਸਾ ਪਾ ਕੇ ਉਹਨੂੰ ਆਉਣਾ ਫਿਰ ਮੋਰੇ ਨਹੀਂ ਹੋਣਾ।
ਉਹ ਹਾਲੇ ਤੁਰਨੀ ਵੀ ਐ ਨੂੰ
ਹਾਂ ਹਾਂ ਆ ਜੂਗਾ, ਪਾ ਦਿੰਦੇ ਇੱਕ।
ਜਾ ਲਿਆ ਜਾ ਡੱਬਾ ਲੈ ਕੇ ਆਈ ਦੇ।
ਕਦੇ ਤੈਨੂੰ ਬਰਗਰ ਵਿਚਾਰੀ ਪੁੱਛਦੀ ਆ, ਕਦੇ ਪੀਜ਼ਾ ਪੁੱਛਦੀ ਆ, ਹੈਂ ਮਨੀ ਓਏ ਵੇ ਮੇਰੇ ਪੈਸੇ ਕਦੋਂ ਦੇਣੇ ਆ ਮਨੀ ਓਏ, ਵੀ ਤੂੰ ਮੈਨੂੰ ਚੇਤੇ ਵੀ ਨਹੀਂ ਕਰਦਾ ਓਏ।
ਇਹ ਜ਼ਿਆਦਾ ਚਿਰ ਇਹਨੂੰ ਭੁੱਲ ਜਾਣਾ ਤਾਲਾ
ਹੈਂ
ਇਹਨੂੰ ਕੀ ਚੇਤੇ ਕਰਨਾ ਤੇ ਆਪਦਾ ਚੇਤਾ ਭੁੱਲ ਜਾਣਾ।
ਮੈਂ ਮੇਰੇ ਮੋਬਾਈਲ 'ਚ ਚੱਲਦੀ ਨਹੀਂ ਹੈਗੀ, ਪਤਾ ਨਹੀਂ ਕਿਆ ਹੋ ਗਿਆ, ਇੰਸਟਾਗ੍ਰਾਮ ਨੂੰ ਆਏ ਆਈ ਜਾਂਦਾ। ਨਹੀਂ ਮੈਂ ਤੁਹਾਨੂੰ ਦਿਖਾਉਂਦਾ ਬਾਈ, ਇਹਦਾ ਪਰਮਜੀਤ ਪੰਮੀ ਦੇ ਨਾਂ ਤੇ ਆਈਡੀ ਆ। ਚੱਲ ਵੀ ਚੱਲ ਪਈ ਚੱਲ ਪਈ। ਲੈ ਤੈਨੂੰ ਮੈਂ ਹੁਣ ਦਿਖਾ ਦਿੰਦਾ ਯਾਰ ਵੀ ਤੂੰ ਕਹੀ ਜਾਂਦਾ ਮੈਨੂੰ ਮੈਂ ਬਾਈ ਦੇਣੇ ਨਹੀਂ ਆ, ਦੇਖੀ ਤੇਰੇ ਸਾਹਮਣੇ ਹੁਣ ਆ ਦੇ।
ਉਹ ਯਾਰ ਉਹ ਤਾਂ ਕੋਈ ਹੋਰ ਆ ਬਈ।
ਨਾ ਨਾ ਤੇਰਾ ਨਾਂ ਆ ਯਾਰ ਵਿੱਚ, ਕਮਾਲ ਦੀ ਗੱਲ ਆ।
ਦੱਸ ਯਾਰ ਮਨੀ ਇੱਕ ਆ, ਦੱਸੋ ਵੀਹ ਮਨੀ ਫਿਰਦੇ ਆ ਮੇਰੇ
ਇਹ ਨਹੀਂ ਸਾਨੂੰ ਨਹੀਂ ਪਤਾ ਹੈਗਾ ਬਾਈ। ਹੁਣ ਆ ਦੇਖੀ ਹੁਣ
ਮਨੀ ਓਏ, ਭਾਬੀ ਨੂੰ ਤਾਂ ਮੈਂ ਫੇਰ ਦੇਖੂ, ਪਹਿਲਾਂ ਤੂੰ ਆ ਇੱਧਰ,
ਲੈ
ਹਾਂ
ਆ ਜਾ
ਕਿਉਂਕਿ ਤੂੰ ਮੇਰਾ ਮੁੱਕੀਆਂ ਬਹੁਤ ਪੈਣਗੀਆਂ ਤੇਰੇ, ਤੇਰੇ ਬਰਦਾਸ਼ਤ ਨਹੀਂ ਹੁੰਦੀ।
ਲੈ। ਹਾਂ ਹੁਣ ਦੱਸ। ਹੈਂ
ਭਾਬੀ ਦੇਖ ਲੈ ਕੀ ਕਹੀ ਜਾਂਦੇ, ਤੂੰ ਆਪ ਹੀ ਦੇਖ ਲੈ।
ਲੈ
ਉਹ ਮਨੀ, ਮੈਂ ਤੇਰੀ ਆ, ਕਿਸੇ ਹੋਰ ਦੀ ਨੀ ਗੀ।
ਲੈ
ਆਈ ਲਵ
ਚਲੋ ਹੁਣ ਹੁਣ
ਬਸ
you ਟੱਟ ਭਰ ਕੇ ਤੈਨੂੰ।
ਇੱਕ ਹੋਰ ਦਾ
ਮੈਨੂੰ ਨਹੀਂ ਪਤਾ ਭਾਬੀ ਜੁੰਮੇ ਵਾਲੀ ਵੀ ਕਹੇਗੀ ਹੁਣ ਤਾਂ ਕਈ ਜਗ੍ਹਾ ਚੱਕਰ ਚੱਲਦਾ ਤੇਰਾ।
ਮਨੀ ਓਏ, ਲੈ ਦੇਖੀ ਏਦਾਂ ਕਾਹਤੋਂ ਕਰਦਾ ਤੂੰ?
ਅਰੇ ਲੈ
ਮੈਂ ਥੋੜਾ ਜਿਹਾ ਲੇਟ ਹੋ ਗਈ ਰੰਗ ਲਾਉਣ ਤੋਂ, ਤੂੰ ਓਦਾਂ ਹੀ ਮੂੰਹ ਬਣਾਈ ਫਿਰਦਾ।
ਆ ਦੇਖ ਲੈ ਮਾਰ ਮਨੀ ਲਾ ਰੰਗ ਯਾਰ, ਤਾਂ ਰੰਗ ਮੂੰਹ ਕਾਹਤੇ ਬਣਾਇਆ ਯਾਰ, ਤਾਂ ਸਿੱਧਾ ਕਰ ਯਾਰ ਮੂੰਹ, ਕਮਾਲ ਦੀ ਗੱਲ ਕਰੀ ਜਾਂਦਾ।
ਇੱਧਰ ਕਰ ਰੰਗ ਤੇਰਾ। ਚੱਲ ਵੀ ਲਾ ਮੈਂ ਰੰਗ ਇੱਧਰ ਕਰ ਲੂੰ।
ਹਾਂ ਇੱਧਰ ਨੂੰ ਕਰ, ਕਰ ਇੱਧਰ ਨੂੰ ਲੈ।
ਰੰਗ ਮੈਂ ਨਹੀਂ ਲਾਉਣਾ।
ਮੇਰੀ ਫਿਕਰ ਨਾ ਕਰੀ, ਨਾਲੇ ਮੈਂ ਕਾਪੀ ਲਾ ਲੂੰ ਰੰਗ।
ਹਾਂ ਉਹਦਾ ਫਿਕਰ ਨਾ ਤੂੰ ਕਰੀ, ਚੱਕ।
Happy Holi.
Happy Holi, thank you.
ਠੀਕ ਜੀ।
ਤੁਸੀਂ ਕਹਿੰਦੇ ਰਹਿੰਦੇ ਹੋ ਨਾ ਵੀ।
ਆ ਬਾਈ ਦੇਖੀ ਤੇ ਪੈਸਿਆਂ ਵਾਲਾ ਵੀ ਕਹੂਗੀ। ਨਾ ਨਾ ਸਹੀ ਗੱਲ।
ਮਨੀ ਓਏ, ਲੈ ਮਿੱਠੇ ਮੂੰਹ ਮਿੱਠਾ ਕਰ ਲੈ,
ਲੈ
ਲੈ ਉਹ ਤਾਂ ਮੂੰਹ ਮਿੱਠਾ ਕਰਾਈ ਜਾਂਦੀ ਆ।
ਨਾਲੇ ਮੈਨੂੰ ਦੇ ਵਧਾਈਆਂ, ਠੀਕ ਹੈ?
ਕਰ ਲੈ ਫਿਰ।
ਤੇਰੇ ਵਾਸਤੇ ਸਰਪ੍ਰਾਈਜ਼ ਆ, ਦੇਖ। ਇਹ ਮੇਰਾ ਤਾਂ ਸਿਰ ਤੇ
ਆ ਦੇਖੀ ਹੁਣ, ਆ ਦੇਖੀ ਦੇਖੀ
ਵੀਡੀਓ ਦੇਖੀ ਸੀ?
ਕੀ ਦੇਖ ਰਿਹਾਗਾ? ਨਾਮ ਨਹੀਂ ਲਿਆ ਮੈਂ ਤੁਹਾਡਾ ਅੱਜ। ਹੂੰ ਬਚਣਾ ਮੇਰੇ ਵੀ ਨਹੀਂ ਕਮਲਿਆ। ਮਨੀ ਓਏ, ਲੈ ਖਾ ਲੈ ਬਰਗਰ।
ਲੈ ਖਾ ਲਾ, ਤੇਰੀ ਨੀਤ ਰਹਿ ਗਈ ਬਰਗਰ 'ਚ।
ਮੈਂ ਨਹੀਂ।
ਖਾ ਲਾ ਲੱਗਾ ਕਹਿੰਦਾ ਹੁਣ ਦੱਸ ਆਪਣੇ ਗਵਾਹ ਕੋਲ ਆ, ਹੋਰ ਦੱਸ ਹੁਣ ਕੀ ਚਾਹੀਦਾ।
ਆਹੋ, ਰੋਜ਼ ਬਰਗਰ ਖਵਾਉਂਦੀ ਆ।
ਹੈਂ ਹੋਰ ਯਾਰ ਉਹ ਭਗਤ ਨਹੀਂ ਵਿਚਾਰੀ ਰੋਜ਼ ਇਹਦੀਆਂ ਮਿੰਨਤਾਂ ਕਰਦੀ ਆ, ਦੱਸ ਭੈਣ ਤੂੰ ਪੈਸੇ ਨੀ ਦਿੰਦਾ ਉਹਦੇ ਯਾਰ।
ਓਏ ਗੌਰਵ, ਉਰੇ ਆ।
ਆ ਹੋਰ ਦੇਖੀ ਇੱਥੇ, ਆ ਦੇਖੀ,
ਸਤਿ ਸ੍ਰੀ ਅਕਾਲ ਜੀ। ਹੈਲੋ ਜੀ, ਅੱਜ ਆਪਾਂ ਆਏ ਸੀ ਵਾੜੀ ਦੇ। ਮਨੀ ਓਏ, ਮੈਂ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਨੇ ਧੂਰੀ ਸੂਏ ਦੇ ਤੇ।
ਆ ਆ ਲੈ ਲੈ ਬਸ ਆ ਦੇਖ ਲੈ, ਤੇਰਾ ਪਿੰਡ ਤੋਂ ਜਗਰਾਵਾਂ ਕੋਲ ਧੂਰੀ ਜਿਹੜਾ ਉਹਦਾ ਇਹ। ਆ ਦੇਖ ਲੈ ਯਾਰ, ਕਮਾਲ ਦੀ ਗੱਲ ਕਰਦਾ।
ਮਨੀ ਓਏ, ਆ ਜਾ ਬੁੱਗੇ, ਦਹੀਂ ਭੱਲਾ ਖਾ ਲਾ।
ਆ ਲੈ
ਮੈਂ ਵੇਟ ਕਰਦੀ ਆ, ਜਲਦੀ ਆ।
ਲੈ, ਆ ਸਾਰੀਆਂ ਵੀਡੀਓ ਤੇਰੇ ਨਾਂ ਤੇ ਪਈਆਂ ਹੋਈਆਂ ਯਾਰ, ਕਮਾਲ ਦੀ ਗੱਲ ਕਰੀ ਜਾਂਦਾ ਤੂੰ ਮਨੀ ਯਾਰ।
ਇੱਕ ਪਊਗਾ ਪਤਲਾ ਪਤਲਾ।
ਮਨੀ ਓਏ, ਆ ਜਾ ਬੁੱਗੇ, ਦਹੀਂ ਭੱਲਾ ਖਾ ਲਾ।
ਇਹਦੀ ਪੁਲੀ ਵੀ ਹੁਣ ਲੱਗੀ ਹੋਈ ਹੈ ਚੇਂਜ ਮਨੀ ਪਾਤੀ। ਮੈਂ ਤਾਂ ਕਹਿੰਦਾ ਅੱਠ ਦੀ ਠੋਕਦੀ ਇਹ ਚ ਹੈਂ,
ਬਹੁਤ ਆ ਦਾ
ਦਸ ਦੀ ਬਹੁਤ ਆ। ਕਾਹਨੂੰ ਵਿਚਾਰੀ ਭਗਤ ਨਹੀਂ
ਕਾਨੂੰ ਇਹਦਾ ਰਾਣੀ ਸੁੰਦਰਾ ਕਰਮ ਵਾਲੀ ਆ ਮੇਰੀ।
ਕਰਮ ਵਾਲੀ ਆ, ਤਾਂ ਹੀ ਗੱਲ ਛੱਡਤੀ ਦੇ ਨਾਲ ਹੀ ਹੈ।
ਨਹੀਂ ਯਾਰ, ਓਏ ਉਹ ਸਾਲੀ, ਓਏ ਇਹਨਾਂ ਦੀ ਗਲਤੀ ਆ ਭੈਣ ਚੋਦ।
ਲੈ ਇਹ ਤੂੰ ਦੋ ਮਿੰਟ ਖੜ ਨਹੀਂ ਸਕਦਾ, ਪਹਿਲਾਂ ਦੱਸ ਮੈਨੂੰ ਕਿਹਦੀ।
ਮੈਂ ਕਿਹਾ ਵੀ, ਮੈਂ ਕਿਹਾ ਨਹੀਂ ਲੰਘਣੀ ਇੱਥੋਂ ਦੀ।
ਨਾ ਤੂੰ ਯਾਰ ਦੋ ਮਿੰਟ ਖੜ ਜਾਂਦਾ, ਇਹਨੂੰ ਮੂਹਰੇ ਕਰ ਲੈਂਦਾ ਗਗਨ ਨੂੰ। ਬਾਰਾਂ ਸੌ ਰੁਪਏ ਜੇਸੀਬੀ ਵਾਲਿਆਂ ਨੂੰ ਦਿੱਤਾ, ਫਿਰ ਉਹਦਾ ਕੀ ਫਾਇਦਾ? ਐ ਨਹੀਂ ਕਰੀਦਾ ਹੁੰਦਾ, ਸਮਝ ਗਿਆ? ਮੈਂ ਨਹੀਂ ਵੀਡੀਓ ਪਵਾ ਦੀ ਇਹਦੇ ਆਪਣੇ ਕੁੜੀ ਤੇ ਕਹਿ ਕੇ ਇਹਨੂੰ ਵੀ ਭੈਣੇ ਕਹਦੇ ਮੰਨੀ ਓਏ ਵੀ ਦੇਖ ਕੇ ਚਲਾਇਆ ਕਰ ਕੰਬਾਈਨ, ਉਹੀ ਖੱਡੇ ਖਾਲੇ ਸਿੱਟਦਾ ਫਿਰੀ ਜਾਂਦਾ।
ਸੱਟ ਲਾ ਮਾੜੀ ਮਾੜੀ ਸੱਟ ਲਾ। ਪੰਮੀ ਦਾ
ਹਾਂ ਨਾ ਮੈਂ ਪਵਾ ਨਹੀਂ ਕਹਿ ਕੇ ਦੇਖ ਲਾ ਫਿਰ।
ਦੁੱਧ ਵਾਲਾ ਹਿਸਾਬ ਹੋ ਗਿਆ ਤਾਂ ਦੁੱਧ ਵਾਲਾ ਹਿਸਾਬ ਹੋ ਗਿਆ।
ਹੈਂ ਹਾਂ ਤੇ ਬਾਈ ਮਨੋਰੰਜਨ ਦਾ ਨਾ, ਜੇ ਕੋਈ ਵੀਡੀਓ ਦੇਖਦਾ ਸਾਡੀ ਉਹਨਾਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦਾ ਗੁੱਸਾ ਨਾ ਕਰੇ, ਇਹ ਸਮਝ ਲਓ ਵੀ ਮੈਂ ਚਲੋ ਟਾਈਮ ਪਾਸ ਹੋ ਗਿਆ ਸਾਡਾ ਵੀ ਵਧੀਆ ਹਨਾ। ਜੇ ਕੋਈ ਭੈਣ ਸਾਡੀ ਉਹ ਵੀਡੀਓ ਦੇਖਦੀ ਹੋਵੇ, ਕਿਤੇ ਇਹ ਨਾ ਕਹੇ ਵੀ ਹਨਾ ਵੀ ਪਤਾ ਨਹੀਂ ਜਾਣ ਕੇ ਮਖੌਲ ਕਰਦੇ ਆ ਭਰਾਵਾ, ਐਮਪੀ ਦੇ ਵਿੱਚ ਡੇਰੇ ਲਾਏ ਹੋਏ ਆ ਵੀ ਐ ਵੀ ਜਿਹੜਾ ਟਾਈਮ ਹੱਥ ਮਿਲ ਕੇ ਲੰਘੀ ਜਾਂਦਾ ਹਨਾ। ਸ਼ੁਕਰ ਆ ਮਹਾਰਾਜ ਦਾ, ਇੱਕ ਨੇ ਲੰਘੀ ਜਾਵੇ। ਬਾਕੀ ਇਹਦੀ ਦਸ਼ਮੇਸ਼ ਦੀ ਪੁਲੀ ਲੱਗਿਆ ਤਿਆਰ ਪਾ ਕੇ ਤੇ ਇਹ ਵੀ ਤਿਆਰ ਹੋ ਗਈ। ਉਧਰ ਕਰਤਾਰ ਰਾਜੂ ਉਹਨਾਂ ਨੇ ਉਹ ਲਾਈ ਹੋਈ ਛਾਵੇਂ। ਛਾਵੇਂ ਤੋਂ ਬਾਅਦ ਫੋਰਮੈਨ ਸਾਹਿਬ ਨੂੰ ਫੋਨ ਲਾਉਂਦੇ ਆ ਵੀ ਕਿਵੇਂ ਕਰਨਾ ਤਾਂ, ਜੇ ਉਹਨੇ ਦੋ ਤਿੰਨ ਦਿਨ ਬਾਅਦ ਚ ਆਉਣਾ ਹਨਾ, ਕਿ ਉਹਦਾ ਹੁਣ ਕੰਮ ਹਜੇ ਬਾਈ ਚੱਲਿਆ ਹਜੇ ਜ਼ੋਰ ਨਾਲ, ਵੀ ਦੋ ਚਾਰ ਦਿਨ ਬਾਅਦ ਉਹਨੇ ਆਉਣਾ ਹੈ ਤਾਂ ਦੋ ਚਾਰ ਦਿਨ ਬਾਅਦ ਉਹ ਆ ਜਾਊਗਾ, ਨਹੀਂ ਤਾਂ ਫਿਰ ਆਪਾਂ ਤਾਂ ਰਵਾਨਗੀ ਅੱਜ ਕਰੇ ਦੇਣੀ ਸੌ ਪਰਸੈਂਟ ਤਾਂ। ਉਹ ਚਾਚਾ ਡੁੰਮਣੇ ਵਾਲਿਆ, ਚਾਚੇ ਨੇ ਤਾਂ ਕਮਾਲ ਹੀ ਕਰਤੀ ਬਾਈ ਅੱਜ, ਇਹੋ ਜਿਹਾ ਮੰਤਰ ਮਾਰਿਆ, ਇਹੋ ਜਿਹਾ ਮੰਤਰ ਮਾਰਿਆ। ਆਹ ਦੇ ਲੋ ਇੱਧਰ ਡੁੰਮਣੇ ਦਾ ਮਖਿਆਲ ਦਾ ਪਊਆ ਭਰ ਲਿਆ ਅੱਜ। ਉਹ ਚਾਚਾ ਕਿਆ ਮੰਤਰ ਮਾਰਿਆ ਦੱਸ ਦੇ। ਮਖਿਆਲ ਚੋਲਿਆਂ ਦਾ ਬਾਈ ਇਹਨੇ ਅੱਜ ਇੱਕ ਪਊਆ ਹਨਾ ਸ਼ਹਿਦ ਦਾ ਭਰ ਲਿਆ, ਦੇਖ ਲਓ ਰੀਜਨਲ ਸ਼ਹਿਦ ਦਾ। ਪਤਾ ਨਹੀਂ ਕਿਆ ਤੁੱਕੇ ਤੋੜੀ ਬੈਠਾ ਕਿੱਕਰਾਂ ਦੇ ਆ, ਮਹੂਏ ਦੀ ਦਾਰੂ ਨਿਕਲਦੀ ਆ, ਮਹੂਆ ਰੱਖੀ ਬੈਠਾ। ਇਹਦਾ ਇਹਦਾ ਪੂਰੇ ਚਾਚਾ ਉਹ ਆ ਗੜਬੜਾ ਲਸਣ ਚੋਰ। ਆਏ ਹਾਏ,
ਇਹ ਤੇਰਾ ਵਾਲੀ ਲੈ ਕੇ ਆਇਆ।
ਇਹ ਕੀ ਦਾ ਪੱਟ ਲਿਆ ਆ? ਮਹਿੰਗਾ ਬਹੁਤ ਆ, ਕੁੱਟਣਗੇ ਬਹੁਤ, ਨਿਕਲਦਾ ਤੀ ਹਾਂ
ਨਹੀਂ, ਉਹ ਤਾਂ ਲੈ ਕੇ ਆਇਆ ਅਸੀਂ ਤੂੜੀ ਨਹੀਂ ਬਣਾ ਕੇ ਬਣਾ ਕੇ ਆਏ ਤੇ
ਮਹਿੰਗਾ ਬਹੁਤ ਆ ਚਾਚਾ ਲਸਣ, ਉਹਦੇ ਕੁੱਟਣਗੇ ਬਹੁਤ, ਉਹ ਨਾ ਕਿਸੇ ਦਾ ਪੰਗਾ ਲੈ।
ਤੂੜੀ ਬਣਾ ਕੇ ਲੈ ਕੇ ਆਇਆ, ਉਹ ਲੈ ਕੇ ਆਇਆ, ਮੈਂ ਲੈ ਕੇ ਆਇਆ।
ਵੜਦਾ ਤਾਂ ਤੂੰ ਮੌਕੇ ਦਾ ਕਰਾ, ਮੌਕੇ ਤੇ ਤੂੰ ਫੜਿਆ,
ਮੈਂ ਲੈ ਕੇ ਨਹੀਂ ਜਾਣਾ, ਮੈਂ ਪਰੇ ਸਿੱਟ ਦੇਣਾ, ਭਗਾ ਕੇ ਪਰੇ ਮਾਰਨਾ।
ਮੌਕੇ ਤੇ ਤਾਂ ਤੂੰ ਫੜਿਆ। ਹੋ।
ਓ ਚਾਚਾ, ਆਹ ਮੰਤਰ ਦੱਸ ਦੇ ਕਿਵੇਂ ਮਾਰਿਆ ਦਾ। ਓ ਚਾਚਾ,
ਸਬਜ਼ੀ ਸੁਬਜ਼ੀ ਬਣਾਉਣੀ ਆ ਕੋਈ ਕਿ ਨਹੀਂ?
ਹੈਂ,
ਸਬਜ਼ੀ ਸੁਬਜ਼ੀ
ਆ ਉੱਪਰ ਤੋਂ ਮੂੰਹ ਚੱਕ ਪਿਆ ਤਾਂ ਦੱਸ ਦੇ ਮੰਤਰ ਕਿਆ ਮਾਰਿਆ।
ਉਹ ਬੰਦ ਤਾਂ ਤੈਨੂੰ ਦੱਸਾਂਗੇ, ਹਜੇ ਧੁੱਪ ਚ ਕਰ ਲੈ ਮੈਨੂੰ ਕੱਟ ਕਰ ਲੈਣ ਦੇ ਥੋੜੇ ਜਿਹੇ, ਉਹ ਤਾਂ ਟੋਕਰੀ ਸੁੱਕਣ ਦੇ।
ਹਾਂ, ਪਤਾ ਨਹੀਂ ਬਾਈ ਕਿਆ ਮੰਤਰ ਮਾਰ ਕੇ ਲਿਆਇਆ। ਕਹਿੰਦੇ ਨੋ ਰਾਜੂ ਨਾਲ ਚੱਲ ਗਿਆ ਹਨਾ। ਮੱਖੀਆਂ ਵੀ ਕਹਿੰਦੇ ਬੰਦੇ ਐ ਕਿਆ ਗਿਆ, ਮੱਖੀਆਂ ਉੱਠ ਕੇ ਆਪਣੇ ਆਵੇ ਪਰ ਖਾਲੀ ਹੋ ਘਰੇ ਛੱਡ ਕੇ ਭੱਜ ਗਈਆਂ। ਜਦੇ ਮਗਰ ਤੇ ਬੋਤਲ ਹੀ ਤੋੜ ਲਿਆ ਏ। ਪਊਆ ਇੱਕ ਭਰ ਕੇ ਮੈਨੂੰ ਦੇ ਦਿੱਤਾ ਇਹਨੇ। ਵਧੀਆ ਹੁੰਦਾ ਬਾਈ ਇਹ ਨਿਆਣਿਆਂ ਨੂੰ ਨਾ ਖੰਘ ਜ਼ੁਕਾਮ ਤੇ ਬਹੁਤ ਟੌਪ ਦੀ ਚੀਜ਼ ਆ। ਉਹਨੂੰ ਫੋਨ ਲਾਇਆ ਰਾਜੂ ਗੁਰਵਿੰਦਰ ਨੂੰ।
ਫੋਨ
ਹਾਂ,
ਮੈਂ ਫੋਨ ਕਿਹਾ ਮੈਨੂੰ ਫੜਾ ਫੋਨ, ਤੈਨੂੰ ਫੜਾਤਾ।
ਦੇਖ ਨੂੰ ਲਾ ਯਾਰ ਫੋਨ ਨੂੰ, ਪੁੱਛਾਂ ਪੁੱਛਾਂ ਉਹਨੂੰ
ਮੇਰੇ ਵਾਲੇ ਫੋਨ 'ਚ ਪੈਸੇ ਹੀ ਨਹੀਂ ਹੈਗੇ।
ਮੈਂ ਵੀ ਤੂੰ ਸਾਡੇ ਨਾਲ ਚੱਲ ਓਏ, ਰੋਟੀ ਦੋ ਦਿਨ ਢਾਬੇ ਪਕਾ ਲੈਣਗੇ ਉਰੇ।
ਉਹ ਪੁੱਛਣ ਦੱਸਣਗੇ ਕੁਛ ਤਾਂ ਹੀ ਆ, ਉਹ ਕੋਈ ਦੱਸੂਗਾ ਤਾਂ ਹੀ ਮੈਂ ਕਰਕੇ ਮੈਂ
ਹੈਂ, ਸਮਾਨ ਚਾਚਾ ਖਾਸਾ ਹੈ ਬਾਈ, ਦੋ ਤਿੰਨ ਘੰਟੇ ਦਾ ਸਮਾਨ ਚੜਾਉਣ ਨੂੰ ਲੱਗ ਜਾਣੇ। ਕਿਉਂ ਆਇਆ ਬਾਈ, ਇੱਕ ਲੇਖੇ ਦਾ ਘਰੇ ਆ ਹਨਾ ਵੀ ਫਿੱਟ ਕਰਿਆ ਹੋਇਆ ਆ। ਦੇ ਲੋ ਤੁਹਾਡੇ ਸਾਹਮਣੇ ਟਾਇਰ, ਡਰਮ, ਸਿਲੰਡਰ, ਉਹ ਚਾਰ ਤਾਂ ਟਾਇਰ ਹੋ ਗਏ ਟਰਾਲੀ ਦਾ, ਮੰਜੇ, ਬੋਹਾ, ਲੋਹਾ ਦੇਖ ਲਓ ਕਿੰਨਾ ਇਕੱਠਾ ਕਰਿਆ ਪਿਆ। ਉਹਦੇ ਬਾਅਦ ਆਹ ਦੇਖੋ ਇੱਧਰ ਬਹੁਤ ਜ਼ਿਆਦਾ ਸਮਾਨ ਆ ਜਿਹੜਾ ਮੰਨ ਲਓ ਇਕੱਠਾ ਕਰਿਆ ਹੋਇਆ। ਬਾਕੀ ਦੇਖਦੇ ਆ, ਆ ਜਾਣ ਲਾਉਨੇ ਉਹਨੂੰ ਫੋਨ ਫੋਰਮੈਨ ਨੂੰ ਵੀ ਕੀ ਕਹਿੰਦਾ ਹਨਾ। ਜੇ ਤਾਂ ਉਹਨੇ ਜਾਣਾ ਹੋਇਆ ਨਾਲੇ ਫਿਰ ਤਾਂ ਵਧੀਆ ਗੱਲ ਆ, ਜੇ ਦੋ ਤਿੰਨ ਦਿਨ ਲਾਉਣੇ ਹੋਏ ਫਿਰ ਮਰਜ਼ੀ ਆ ਉਹਦੀ ਹਨਾ। ਬਾਕੀ ਐ ਵੀਰੋ ਹੁਣ ਤੂੜੀ ਦਾ ਕੰਮ ਆ ਜਿਹੜਾ, ਤੂੜੀ ਵਾਲੀ ਮਸ਼ੀਨਾਂ ਉਰੇ ਹੈਗੀਆਂ ਦੀਆਂ ਡਬਰੇ ਡੋਬਰੇ ਦੀਆਂ ਸਾਰੀਆਂ ਚੱਲ ਗਈਆਂ, ਇੱਕ ਇਹਦੀ ਮਸ਼ੀਨ ਆ, ਦੋ ਤਿੰਨ ਮਸ਼ੀਨਾਂ ਉਰੇ ਹੋਰ ਆ। ਹੁਣ ਤਾਂ ਸਾਜਰੀ ਉਰੇ ਮੇਲਾ ਲੱਗ ਜਾਂਦਾ ਬਾਬੇ ਦੀ ਕਿਰਪਾ ਗੱਲ ਬਣ ਤੂੜੀ ਬਣਾਉਣੇ ਵਾਲਿਆਂ ਦਾ ਵੀ ਚਾਰ ਪੰਜ ਦਿਨ ਜਿਹੜੇ ਲਾ ਲਵੇ ਤਾਂ ਵਧੀਆ ਗੱਲ ਆ ਹਨਾ ਬਾਈ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਉੱਥੇ ਵੀ ਹਜੇ ਜਾ ਕੇ ਆਏ ਵੀ ਅਸੀਂ ਵੱਢਾਂਗੇ, ਫਿਰ ਦੋ ਤਿੰਨ ਦਿਨ ਬਾਅਦ ਤੂੜੀ ਬਣਾਉਂਦਾ ਅਗਲਾ ਹਨਾ। ਉੱਥੇ ਦੋ ਤਿੰਨ ਦਿਨ ਜਾ ਕੇ ਖੜੂਗਾ, ਇਹਨੂੰ ਸਲਾਹ ਤਾਂ ਇਹੀ ਦਿੰਦੇ ਵੀ ਦੋ ਤਿੰਨ ਦਿਨ ਬਾਅਦ ਆ ਜਾਊਗਾ। ਉਹ ਤਾਂ ਕਿਹੜਾ ਬਹੁਤੀ ਦੂਰ ਆ, ਨੇੜੇ ਹੀ ਆ। ਨਾਲੇ ਇਹਨੂੰ ਰਾਹ ਦਾ ਹੁਣ ਤਾਂ ਪਤਾ, ਪਹਿਲਾਂ ਤਾਂ ਚੱਲ ਜਾਂਦਾ ਵੀ ਰਾਹ ਦਾ ਨਹੀਂ ਪਤਾ, ਤਾਂ ਹੁਣ ਤਾਂ ਫਾਰਮ ਦਾ ਰਾਹ ਸੋ ਸਾਰਾ ਪਤਾ ਟੋਟਲੀ ਕਿੱਥੇ ਤੇ ਕਿੱਥੇ ਜਾਣਾ ਹੈ, ਸਾਰੀ ਏ ਟੂ ਜ਼ੈਡ ਇਹਨੂੰ ਜਾਣਕਾਰੀ ਆ। ਬਾਕੀ ਇੱਕ ਗੱਲ ਹੋਰ ਦੇਖੀ ਆ, ਤੂੜੀ ਦਾ ਰੇਟ ਵੀ ਘੱਟ ਕਰਨਗੇ ਮਸ਼ੀਨ ਦਾ ਬਣਾਈ ਦਾ ਨਾ। ਸਭ ਤੋਂ ਬੜੀ ਗੱਲ ਤਾਂ ਇਹ ਹੋਊਗੀ ਵੀ ਕਣਕ ਸਾਡੀ ਹੋਊਗੀ, ਜਿਹੜੀ ਦਾਣੇ ਨਿਕਲਣਗੇ, ਗੇਹੂੰ ਹਮਾਰਾ ਹੋਊਗਾ। ਲੈ ਆਹ ਨਿਕਲਦਾ ਗੇਹੂੰ, ਕਦੇ ਇੱਥੇ ਪੰਜਾਹ ਕੁਆਂਟਲ ਗੇਹੂੰ ਨਿਕਲਦਾ ਵਿੱਚ। ਤੇ ਇੱਕ ਦਿਨ ਅਸੀਂ ਪਤਾ ਨਹੀਂ ਕਿੱਥੇ ਸਾਰੀ ਦਿਹਾੜੀ ਬੰਦਾ ਬਿਠਾ ਕੇ ਰੱਖਿਆ ਉਹਨੇ ਮਸ਼ੀਨ ਕੋਲੇ, ਮੁੰਡਾ ਬੈਂਕ 'ਚ ਨੌਕਰੀ ਕਰਦਾ ਤਾ, ਸਾਰੀ ਦਿਹਾੜੀ ਉਹਦੇ ਮਸ਼ੀਨ ਕੋਲ ਮੁੰਡਾ ਬੰਦਾ ਦਿਹਾੜੀ 'ਤੇ ਪਤਾ ਨਹੀਂ ਦਿਹਾੜੀ ਪਰ ਬਿਠਾ ਕੇ ਗਿਆ, ਪਤਾ ਨਹੀਂ ਕਿੱਕਣ ਬਿਠਾ ਲਿਆ। ਸ਼ਾਮ ਤੱਕ ਸਾਰੀ ਕਣਕ ਹੋਈ ਆ ਵੀਹ ਕਿੱਲੋ। ਮੈਂ ਕਿਹਾ ਲੈ ਇਹ ਤਾਂ ਤੇਰੇ ਬੰਦੇ ਦੀ ਦਿਹਾੜੀ ਉਹ ਨਿਕਲੀ ਆ, ਹੋਰ ਕੁਝ ਨਹੀਂ ਹੋਇਆ ਹੈਗਾ। ਐ ਚਾਚਾ ਸਮਾਨ ਸਮੂਨ ਮਾਂ ਇਕੱਠਾ ਕਰਕੇ ਸਾਰਾ ਆਪਣਾ ਕਰ ਲਓ ਪਾਲੇ ਜੇ ਹੁਣ।
ਮੈਂ ਤਾਂ ਕਰੀ ਜਾਂਦਾ ਹੁਣ ਮੈਂ ਤਾਂ
ਹਾਂ, ਪੁੱਛਾਂ ਮੈਂ ਉਹਨੂੰ, ਪੁੱਛ ਲੈਣਾ ਫੋਨ ਲਾ ਕੇ ਵੀ ਕਿਆ ਕਹਿੰਦਾ ਉਹ।
ਪੁੱਛ।
ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਹੁਣ ਨਵੀਂ ਵੀਡੀਓ ਦੇ ਨਾਲ, ਨਵੇਂ ਏਰੀਏ ਦੇ ਨਾਲ। Thank you.